ਬਈ ਨਾਈਟ੍ਰੋਜਨ ਆ, ਠੀਕ ਆ, ਉਹ ਆਪਣੇ ਨਾ ਮੰਨ ਲਓ ਫਸਲ ਨੂੰ ਹਰਾ ਭਰਾ ਬਣਾਉਂਦੀ ਆ, ਪੱਤਿਆਂ ਨੂੰ, ਠੀਕ ਆ, ਪੱਤਿਆਂ ਨੂੰ ਹਰਾ ਭਰਾ ਬਣਾਉਣ ਦੇ ਵਿੱਚ ਕੰਮ ਕਰਦੀ ਬਈ ਇਹ। ਮੰਨ ਲਓ ਜਦੋਂ ਜਦੋਂ ਪੌਦ ਵਾਲੀ ਚੀਜ਼ਾਂ ਤੇ ਕਰਦੇ ਆ ਆਪਾਂ, ਜਿਵੇਂ ਆਪਾਂ ਪੌਦ ਬੀਜੀ ਹੋਈ ਆ ਬਈ, ਉਹ ਥੋੜੀ ਗਰੋਥ ਨਹੀਂ ਕਰ ਰਹੀ, ਮੰਨ ਲਓ 15 ਦਿਨਾਂ ਦੀ ਪੌਦ ਹੋ ਗਈ, ਆਪਾਂ ਕਹਿ ਦਿੰਦੇ ਆ ਯਾਰ ਵੀ ਇਹ ਤਾਂ ਕੁਛ ਕਰ ਹੀ ਨਹੀਂ ਰਹੀ, ਇਹ ਤਾਂ ਛੋਟੀ ਛੋਟੀ ਜਿਹੀ ਖੜੀ ਹੈਗੀ।
ਹੂੰ।
ਜਾਂ ਤਾਂ ਆਪਾਂ ਬਈ ਪੌਦ ਤੇ ਕਰਦੇ ਆ ਉਹਨੂੰ, ਠੀਕ ਆ, ਚਾਹੇ ਉਹ ਆਪਾਂ ਕਿਸੇ ਮਰਜ਼ੀ ਚੀਜ਼ ਦੀ ਪੌਦ ਲਾ ਲਓ, ਚਾਹੇ ਝੋਨੇ ਦੀ ਪੌਦ, ਚਾਹੇ ਕਿਸੇ ਮਰਜ਼ੀ ਚੀਜ਼ ਦੀ ਪੌਦ ਆ, ਫਾਸਫੋਰਸ ਜੜਾਂ ਨੂੰ ਮਜ਼ਬੂਤ ਬਾਹਲਾ ਕਰਦਾ ਗਾ ਉਹ।
ਇਹ ਨਾ ਕੁਦਰਤ ਆ ਜਿਹੜੀ, ਇਹਨਾਂ ਦਾ ਕਿਹੜਾ ਸਿਸਟਮ ਹੁੰਦਾ। ਜੇ ਹੁਣ ਆਪਾਂ ਕਹਿੰਦੇ ਫਾਸਫੋਰਸ, ਉਹਨੂੰ ਪਤਾ ਲੱਗ ਗਿਆ ਬੂਟੇ ਨੂੰ ਮੇਰੇ ਕੋਲੇ ਫਾਸਫੋਰਸ ਘੱਟ ਆ, ਠੀਕ ਆ, ਮੰਨ ਲਓ ਉਹਨੇ 20 ਫੁੱਲ ਚੱਕ ਲਏ, ਉਹਨੂੰ ਪਤਾ ਲੱਗ ਗਿਆ ਮੇਰੇ ਕੋਲੇ ਫਾਸਫੋਰਸ ਘੱਟ ਆ, ਉਹਦੇ ਚੋਂ 10 ਫੁੱਲ ਹੀ ਰੱਖੋ।
ਹਾਂ, ਦੇਖ ਦੂਗਾ।
ਹਾਂ।
ਅਗਲੇ NPK ਦੀ ਗੱਲ ਕਰੀਏ ਹੁਣ ਆਪਾਂ, ਜਿਵੇਂ ਅੱਜ ਬਈ ਆਪਾਂ ਵੀ ਕਰਿਆਗਾ ਹਨਾ 052 34 ਜ਼ੀਰੋ ਦੀ ਗੱਲ ਕਰੀਏ ਬਈ, 13-0-45 ਦੀ ਗੱਲ ਕਰੀਏ, ਠੀਕ ਆ, 13-0-45 ਆ ਬਈ ਜਿਹੜਾ ਆਪਣਾ ਮੰਨ ਲਓ ਆਪਾਂ ਨੂੰ ਉਹ ਅਵਸਥਾ ਤੇ ਜਾ ਕੇ ਦੇਣਾ ਪੈਂਦਾ ਵੀ ਜਦੋਂ ਆਪਾਂ ਨੂੰ ਪਤਾ ਲੱਗ ਜੇ ਵੀ ਆਪਣੀ ਚੀਜ਼ ਨੇ ਅੱਜ ਤੋਂ, ਤਾਂ ਤੁਸੀਂ ਬਈ ਬੋਰਨ ਲਾਜ਼ਮੀ ਦੇ ਦਿਆ ਕਰੋ।
ਹੂੰ। 0.54। ਮੰਨ ਲਓ ਇਹ 4 ਜਾਂ 6 ਦਵਾਈਆਂ ਆਪਾਂ NPK ਦੀਆਂ।
0-0-50 ਨੂੰ ਬਈ ਤੁਸੀਂ ਦੋ ਦਵਾਈਆਂ ਕਰ ਸਕਦੇ ਹੋ, ਠੀਕ ਆ, ਜੇ ਕਣਕ ਤੇ ਵੀ ਕਰਨੇ ਤਾਂ। ਯਾਰਾ ਦਾ ਕੈਲਸ਼ੀਅਮ ਆ, ਯਾਰਾ ਕੈਲਸ਼ੀਅਮ ਦਾ, ਯਾਰਾ ਦਾ ਕੈਲਸ਼ੀਅਮ ਬਈ ਇਹ ਬਈ ਨਾਰਵੇ ਤੋਂ ਕਰਾਇਆ ਹੋਇਆ ਇਹਨਾਂ ਨੇ ਇੰਪੋਰਟ, ਠੀਕ ਆ।
ਯਾਰਾ ਲੀਵਾ।
ਇਹ ਚੀਜ਼ਾਂ ਬਈ ਜਿਹੜੀਆਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀਡੀਓ ਦੇ ਵਿੱਚ, ਇਹ ਉਹ ਤਾਂ ਚਲੋ ਆਪਾਂ ਵਰਤਿਆ ਟ੍ਰੋਪੀਕੋਟ ਦਾ, ਠੀਕ ਆ। ਜਿਵੇਂ ਹੁਣ ਇਹ ਬਈ ਵਾਰਨ ਕੋਟਡ ਹੈ, ਠੀਕ ਆ, ਕੈਲਸ਼ੀਅਮ ਜਿਹੜਾ ਆਹ ਆਪਣਾ ICL ਦਾ ਬਈ ਇਹ, ਠੀਕ ਆ, ਇਹ ICL ਦਾ ਬਈ।
ਹੂੰ। ਚਲੋ ਜੀ, Moose wala ਚੈਨਲ ਤੇ ਤੁਹਾਡਾ ਸਵਾਗਤ ਆ। ਤੇ ਬਾਈ ਤੋਂ ਅੱਜ ਆਪਾਂ ਟਾਈਮ ਲੈਤਾ, NPK ਦਾ ਕਲੀਅਰ ਕਰਦੇ ਹਾਂ ਤੁਹਾਨੂੰ ਵੀ ਕਿਹੜਾ NPK ਕਦੋਂ ਕਰਨਾਗਾ ਤਾਂ ਕੀ ਉਹਦਾ ਕੰਮ ਹੈਗਾ। ਤੇ ਕੀ ਹਾਲ ਹੈ ਹੈਪੀ? ਤੇ ਜਿਵੇਂ ਤੈਨੂੰ ਆਪਾਂ ਦੱਸੀ ਤਾਂ ਵੀਡੀਓ 'ਚ ਆਪਾਂ NPK ਦਾ ਸਾਰਾ ਸਿਸਟਮ ਕਲੀਅਰ ਕਰਨਾ ਅੱਜ ਸ਼ੁਰੂ ਤੋਂ ਲੈ ਕੇ ਐਂਡ ਤੱਕ।
ਠੀਕ ਆ ਬਾਈ ਜੀ,
ਜੇ ਹੁਣ ਕਣਕ ਦੀ ਸਟੇਜ ਚੱਲੀ ਜਾਂਦੀ ਹੈ ਜਾਂ ਸਬਜ਼ੀਆਂ ਬਾਰੇ ਸਾਰਾ ਕੁਝ ਦੱਸਣਾ ਉਹਦੇ ਬਾਰੇ।
ਠੀਕ ਠੀਕ ਆ ਬਾਈ। ਪਹਿਲਾਂ ਤਾਂ ਬਾਈ ਤੁਹਾਨੂੰ ਆਪਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਪਹਿਲਾਂ ਬਾਈ ਆਪਾਂ ਤੁਹਾਨੂੰ ਦੱਸ ਦਿੰਦੇ ਆ ਵੀ NPK ਦਾ ਬਾਈ ਪਹਿਲਾਂ ਮਤਲਬ ਦੱਸ ਦਿੰਦੇ ਆ ਸਾਰਿਆਂ ਨੂੰ, ਠੀਕ ਆ, ਵੀ NP ਦਾ ਮਤਲਬ ਕੀ ਆ।
ਹੂੰ।
N ਦਾ ਮਤਲਬ ਹੈਗਾ ਬਾਈ ਨਾਈਟ੍ਰੋਜਨ, P ਦਾ ਮਤਲਬ ਹੈਗਾ ਫਾਸਫੋਰਸ, K ਦਾ ਮਤਲਬ ਹੈਗਾ ਪੋਟਾਸ, ਠੀਕ ਆ। NPK ਦਾ ਫੁੱਲ ਫਾਰਮ ਆ ਬਾਈ ਇਹ।
ਹੂੰ।
ਇਹ ਤਿੰਨੇ ਤੱਤ ਇਹਦੇ ਚ ਪਾਏ ਜਾਂਦੇ ਆ, ਠੀਕ ਆ, NPK ਦੇ ਵਿੱਚ, ਠੀਕ ਆ।
ਹੂੰ।
ਆਪਣੇ ਜੇ ਆਪਾਂ ਕਰੀਏ ਬਈ ਗੱਲ ਆਪਣੇ ਜਿਹੜੀ ਆਪਣੀ ਸਬਜ਼ੀ ਆ, ਚਾਹੇ ਕੋਈ ਆਪਣਾ ਦਰਖਤ ਵਾਲੀ ਜਿਹੜੀ ਵੀ ਚੀਜ਼ ਆ ਨਾ, ਜਿਹੜੀ ਹਰਿਆਲੀ ਵਾਲੀ ਚੀਜ਼ ਆ ਬਈ, ਉਹਨੂੰ 17 ਤੱਤਾਂ ਦੀ ਲੋੜ ਪੈਂਦੀ ਆ। ਉਹਦੇ ਚੋਂ ਤਿੰਨ ਇਹ ਮੇਨ ਨੇ ਜਿਹੜੇ ਆਪਾਂ ਵੀ ਮੰਨ ਲਾ ਵਾਰੀ ਵਾਰੀ ਰਿਪੀਟ ਉੱਤੇ ਕਰ ਸਕਦੇ ਆਂਗੇ, ਕਿਉਂਕਿ ਇਹਦੀ ਲੋੜ ਥੋੜ੍ਹੀ ਜ਼ਿਆਦਾ ਪੈਂਦੀ ਹੈਗੀ ਧਰਤੀ ਨੂੰ।
ਹੂੰ।
ਇਹ ਤਿੰਨਾਂ ਤੱਤਾਂ ਦੀ ਵੀ ਥੋੜ੍ਹੀ ਜ਼ਿਆਦਾ ਲੋੜ ਪੈਂਦੀ ਹੈ, ਜ਼ਿਆਦਾ ਮਾਤਰਾ ਦੇ।
ਇਹ ਕੰਪਲਸਰੀ ਤੱਤ ਆ ਗਏ, ਬਾਕੀ ਮੈਕਰੋ ਨਿਊਟ੍ਰੀਐਂਟ ਆ ਗਏ।
ਹਾਂ ਹਾਂ ਹਾਂ, ਇਹਨਾਂ ਦੀ ਜ਼ਿਆਦਾ ਲੋੜ ਪੈਂਦੀ ਆ। ਜੇ ਆਪਾਂ ਹੁਣ ਬਈ ਇਹਦੇ 'ਚ ਗੱਲ ਕਰੀਏ, ਸਭ ਤੋਂ ਜੇ ਆਪਾਂ ਪਹਿਲੇ ਤੱਤ ਦੀ ਗੱਲ ਕਰੀਏ, ਵੈਸੇ ਤਾਂ ਬਈ NPK ਬਹੁਤ ਬਹੁਤ ਜ਼ਿਆਦਾ ਆਉਂਦੇ ਨੇ ਜਿਹੜੇ ਆਪਣੇ ਪੰਜਾਬ ਦੇ ਵਿੱਚ ਜ਼ਿਆਦਾ ਵਰਤਦੇ ਆ ਜਾਂ ਆਪਾਂ ਵਰਤਦੇ ਆ ਬਈ, ਆਪਾਂ ਉਹਨਾਂ ਦੀ ਗੱਲ ਕਰਦੇ ਆ, ਠੀਕ ਆ।
ਹੂੰ।
ਵੈਸੇ ਇੰਡੀਆ ਦੇ ਵਿੱਚ ਤਾਂ ਬਹੁਤ ਨਜਾਇਜ਼ ਹੀ NPK ਵਰਤੇ ਜਾਂਦੇ ਹੈਗੇ, ਤੇ ਪਰ ਆਪਾਂ ਜਿਹੜੇ ਆਪਣੇ ਪੰਜਾਬ ਦੀ ਗੱਲ ਕਰਦੇ ਆ ਵੀ ਆਪਣੇ ਪੰਜਾਬ 'ਚ ਬਈ ਕਿੰਨੇ ਕੁ NPK ਵਰਤੇ ਜਾਂਦੇ ਆ। ਬਈ ਜੇ ਆਪਾਂ ਗੱਲ ਕਰੀਏ ਪਹਿਲੇ NPK ਦੀ ਬਈ 19-19 ਵਰਤਿਆ ਜਾਂਦਾ ਗਾ, ਠੀਕ ਆ।
ਹੂੰ।
ਜੇ ਆਪਾਂ ਬਈ ਦੂਜੇ NPK ਦੀ ਗੱਲ ਕਰੀਏ ਜ਼ਿਆਦਾ ਜਿਹੜਾ ਵਰਤਿਆ ਜਾਣ ਵਾਲਾ ਗਾ, ਠੀਕ ਆ, ਤਾਂ ਬਈ 13-0-45 ਵਰਤਿਆ ਜਾਂਦਾ ਗਾ। ਜੇ ਆਪਾਂ ਤੀਜੇ ਦੀ ਗੱਲ ਕਰੀਏ ਬਈ, ਤਾਂ ਬਈ 12-61 ਵਰਤਦੇ ਨੇ ਆਪਣੇ ਬਹੁਤ ਬੰਦੇ, ਠੀਕ ਆ।
ਹੂੰ।
ਤੇ ਜੇ ਆਪਾਂ ਚੌਥੇ NPK ਦੀ ਗੱਲ ਕਰੀਏ ਤਾਂ ਬਈ 0-52-34 ਵਰਤਿਆ ਜਾਂਦਾ ਗਾ।
ਹੂੰ।
ਤੇ ਜੇ ਆਪਾਂ ਪੰਜਵੇਂ NPK ਦੀ ਗੱਲ ਕਰੀਏ ਤਾਂ ਬਈ 0-0-50 ਲੋਕ ਬਹੁਤ ਵਰਤਦੇ ਨੇ ਆਪਣੇ ਇੱਧਰ ਏਰੀਏ ਦੇ ਵਿੱਚ।
ਹੂੰ।
ਤੇ ਇਹ ਆਪਣੇ ਜਿਹੜੇ ਵੀ ਆਪਣੇ ਪੰਜਾਬ ਦੇ ਵਿੱਚ ਜ਼ਿਆਦਾ ਵੀ NPK ਇਹੀ ਵਰਤੇ ਜਾਂਦੇ ਨੇ, ਜੇ ਆਪਾਂ ਕਹੀਏ ਇਹ ਜ਼ਿਆਦਾ ਆਪਣੇ ਪੰਜਾਬ ਦੇ ਵਿੱਚ ਸਾਰਿਆਂ ਨਾਲੋਂ ਵੱਧ ਵਰਤੇ ਜਾਣਾ NPK ਇਹੀ ਨੇ ਬਈ।
ਹੂੰ। ਜੇ ਆਪਾਂ ਪਹਿਲੇ ਦੀ ਗੱਲ ਕਰੀਏ ਹੈਪੀ, ਉਹ ਜੇ ਤਿੰਨੇ ਫਾਰਮਾਂ 19 19 ਦੀ ਆ ਗਈਆਂ, 19 ਨਾਈਟ੍ਰੋਜਨ, 19 ਫਾਸਫੋਰਸ ਤੇ 19 ਪੋਟਾਸ, ਠੀਕ ਹੈ।
ਹਾਂ ਹਾਂਜੀ, 19, ਹਾਂ ਹਾਂਜੀ।
ਉਹਦਾ ਕੀ ਸਟੇਜ ਤੇ ਆਪਾਂ ਕਰਦੇ ਹਾਂ, ਉਹਦਾ ਕੀ ਕੰਮ ਹੈ?
ਜਿਹੜੀ ਬਈ ਆਪਾਂ ਦੱਸ ਦਿੰਦੇ ਤੁਹਾਨੂੰ ਪਹਿਲਾਂ, ਜਿਹੜੀ ਆਪਣੀ ਪਹਿਲਾਂ ਤਾਂ ਐਂ ਦੱਸ ਦਿੰਦੇ ਬਈ ਆਪਾਂ ਜਿਹੜੀ ਨਾਈਟ੍ਰੋਜਨ ਆ ਨਾ ਬਈ, ਵੀ ਆਪਾਂ ਤਿੰਨਾਂ ਦੇ ਨਾਲੇ ਕਾਰ ਦੱਸ ਦਿੰਦੇ ਆ ਬਈ ਕਾਰਨ ਕੀ ਨੇ, ਵੀ ਕੀ ਕੰਮ ਕਰਦੇ ਨੇ ਤਿੰਨੇ ਇਹ। ਜਿਹੜੀ ਬਈ ਨਾਈਟ੍ਰੋਜਨ ਆ, ਠੀਕ ਆ, ਉਹ ਆਪਣੇ ਨਾ ਮੰਨ ਲਓ ਫਸਲ ਨੂੰ ਹਰਾ ਭਰਾ ਬਣਾਉਂਦੀ ਆ, ਪੱਤਿਆਂ ਨੂੰ, ਠੀਕ ਆ, ਪੱਤਿਆਂ ਨੂੰ ਹਰਾ ਭਰਾ ਬਣਾਉਣ ਦੇ ਵਿੱਚ ਕੰਮ ਕਰਦੀ ਆ। ਜਿਹੜੀ ਬਈ ਫਾਸਫੋਰਸ ਆ ਗਈ, ਜਿਹੜੀ ਮੰਨ ਲਓ ਆਪਾਂ ਜਿਹੜੀ ਆਪਾਂ ਪੀ ਕਹਿ ਦਿੰਦੇ ਆ, ਠੀਕ ਆ ਬਈ, ਜਿਹੜੀ ਐਨ ਵਾਲਾ ਉਹ ਤਾਂ ਬਈ ਮੰਨ ਲਓ ਨਾਈਟ੍ਰੋਜਨ ਦਾ ਆਪਣਾ ਹਰਾ ਭਰਾ ਬਣਾਉਂਦੀ ਆ। ਜਿਹੜੀ ਪੀ ਆ ਫਾਸਫੋਰਸ ਆ ਬਈ, ਠੀਕ ਆ, ਉਹ ਮੰਨ ਲਓ ਜੜ੍ਹਾਂ ਨੂੰ ਸਖਤ ਬਣਾਉਂਦੀ ਹੈਗੀ, ਜੜ੍ਹਾਂ ਦੇ ਵਾਸਤੇ ਉਹ ਸਪੈਸ਼ਲ ਚੀਜ਼ ਆ ਗਈ ਫਾਸਫੋਰਸ, ਜੜ੍ਹਾਂ ਨੂੰ ਮਜ਼ਬੂਤ ਕਰਦੀ ਆ ਬਈ ਉਹ। ਤੇ ਜੇ ਆਪਾਂ ਤੀਜੀ ਗੱਲ ਕਰੀਏ ਪੋਟਾਸ ਦੀ ਬਈ, ਤਾਂ ਬਈ ਉਹ ਮੰਨ ਲਓ ਵੀ ਆਪਣੇ ਜਿਹੜੇ ਵੀ ਫਲ ਨੂੰ, ਠੀਕ ਆ, ਫਲ ਨੂੰ ਸਹੀ ਸ਼ੇਪ ਦੇਣਾ, ਠੀਕ ਆ, ਤੇ ਵੀ ਆਪਣੇ ਜਿਵੇਂ ਆਪਾਂ ਕਹਿੰਦੇ ਫੁੱਲਾਂ ਦੇ ਵਾਸਤੇ ਉਹ ਸਭ ਤੋਂ ਵੱਧ ਜ਼ਰੂਰੀ ਤੱਤ ਆ ਬਈ।
ਜੜ ਚੋਂ ਤਾਕਤ ਲਿਆ ਕੇ ਫਰੂਟ ਨੂੰ ਦੇਣੀ।
ਹਾਂ, ਉਹ ਫਰੂਟ ਨੂੰ ਦਿੰਦਾ ਬਈ, ਉਹ ਸਭ ਤੋਂ ਜ਼ਰੂਰੀ ਤੱਤ ਆ ਬਈ।
ਹੂੰ
ਉਹ ਜੇ ਪੋਟਾਸ ਦੀ ਕਮੀ ਹੋ ਜੇ ਬਈ ਤਾਂ ਫਰੂਟ ਟੇਢੇ ਵਿੰਗੇ ਮੰਨ ਲਓ ਵੀ ਸਹੀ ਨਹੀਂ ਬਣਦੇ ਹੈਗੇ।
ਹੂੰ ਹੂੰ
ਪੋਟਾਸ ਤੱਤ ਬਹੁਤ ਜ਼ਰੂਰੀ ਹੈ ਬਈ। ਵੈਸੇ ਤਾਂ ਤਿੰਨੇ ਤੱਤ ਜ਼ਰੂਰੀ ਆ, ਪਰ ਪੋਟਾਸ ਦੇ ਨਾਲ ਬਈ ਜਦੋਂ ਆਪਣੇ ਜਾ ਕੇ ਸਹੀ ਦਾਣੇ, ਹਾਂ, ਬਹੁਤ ਇਫੈਕਟ ਪੈਂਦਾ ਬਈ, ਪੋਟਾਸ ਉਦੋਂ ਬਹੁਤ ਜ਼ਰੂਰੀ ਹੈਗਾ।
ਝਾੜ ਤੇ ਇਫੈਕਟ ਪੈਂਦਾ।
ਜੇ ਆਪਾਂ ਹੁਣ ਪਹਿਲੇ ਤੱਤ ਬਈ 19 19 ਦੀ ਗੱਲ ਕਰ ਲਈਏ ਵੀ ਇਹ 'ਚ ਤਿੰਨੇ ਚੀਜ਼ਾਂ ਇੱਕ ਉਹ ਮਤਲਬ ਸੇਮ ਹੀ ਨੇ, ਠੀਕ ਆ, 19 19% ਪਾਈਆਂ ਹੋਈਆਂ ਤਿੰਨਾਂ ਚੀਜ਼ਾਂ। ਤਾਂ ਬਈ ਇਹਦੇ ਇਹ ਨਾ ਬਈ ਆਪਾਂ ਜਿਹੜੀ ਮੰਨ ਲਓ ਜਾਂ ਤਾਂ ਬਈ ਇਹ ਮੰਨ ਲਓ ਜਦੋਂ ਪੌਦ ਵਾਲੀ ਚੀਜ਼ਾਂ ਤੇ ਕਰਦੇ ਹਾਂ ਆਪਾਂ, ਜਿਵੇਂ ਆਪਾਂ ਪੌਦ ਬੀਜੀ ਹੋਈ ਆ ਬਈ, ਉਹ ਥੋੜੀ ਗਰੋਥ ਨਹੀਂ ਕਰ ਰਹੀ, ਮੰਨ ਲਓ 15 ਦਿਨਾਂ ਦੀ ਪੌਦ ਹੋ ਗਈ, ਆਪਾਂ ਕਹਿ ਦਿੰਦੇ ਹਾਂ ਯਾਰ ਵੀ ਇਹ ਤਾਂ ਕੁਛ ਕਰ ਹੀ ਨਹੀਂ ਰਹੀ, ਇਹ ਤਾਂ ਛੋਟੀ ਛੋਟੀ ਜਿਹੀ ਖੜੀ ਹੈਗੀ। ਜਾਂ ਤਾਂ ਆਪਾਂ ਬਈ ਪੌਦ ਤੇ ਕਰਦੇ ਹਾਂ ਉਹਨੂੰ, ਠੀਕ ਆ, ਚਾਹੇ ਉਹ ਆਪਾਂ ਕਿਸੇ ਮਰਜ਼ੀ ਚੀਜ਼ ਦੀ ਪੌਦ ਲਾ ਲਓ, ਚਾਹੇ ਝੋਨੇ ਦੀ ਪੌਦ, ਚਾਹੇ ਕਿਸੇ ਮਰਜ਼ੀ ਚੀਜ਼ ਦੀ ਪੌਦ ਆ, ਨਾ ਗਰੋਥ ਕਰ ਰਹੀ ਹੈ ਪੌਦ, ਖੱਟੀ ਜਿਹੀ ਹੋਵੇ, ਹਾਂ, ਤਾਂ ਬਈ ਉਹਦਾ ਆਪਾਂ 19 19 ਨੂੰ ਵਰਤ ਸਕਦੇ ਹਾਂ, ਠੀਕ ਆ।
ਹੂੰ ਹੂੰ ਜਾਂ ਖੱਟੀ ਜਿਹੀ ਹੋਈ ਖੜੀ ਹੁੰਦੀ ਕਈ ਵਾਰੀ,
ਉਹ 19 19 ਬਈ ਉਦੋਂ ਵੀ ਮੰਨ ਲਓ ਛੋਟੀ ਗਰੋਥ ਵਾਲੀ ਚੀਜ਼ਾਂ ਤੇ ਜਿਹੜੀਆਂ ਵੀ ਹੁਣ ਲਓ ਜਿਵੇਂ ਆਪਾਂ ਸਬਜ਼ੀਆਂ ਤੇ ਲਾ ਲਈਏ ਬਈ, ਜਿਹੜੀ 20-25 ਦਿਨਾਂ ਦੀ ਸਬਜ਼ੀ ਆ, ਪਹਿਲੀ ਦਵਾਈ ਉਹ ਤੇ ਆਪਾਂ 19 19 ਦੀ, ਹਾਂ, ਬਚਪਨ ਵਾਲੀ ਚੀਜ਼ਾਂ ਤੇ ਲਾ ਲਓ, ਤਾਂ ਉਹ ਤੇ ਬਈ ਆਪਾਂ 19 19 ਦੀ ਦਵਾਈ ਦੇਣੀ ਹੁੰਦੀ ਹੈਗੀ, ਠੀਕ ਆ।
ਜਾਂ ਬਚਪਨ ਵਾਲੀਆਂ ਚੀਜ਼ਾਂ ਲਾ ਲਓ, ਕਹਿ ਸਕਦੇ ਆਪਾਂ।
ਜੇ ਆਪਾਂ ਹੁਣ ਦੂਜੇ ਦੀ ਗੱਲ ਕਰੀਏ ਬਈ, 13-0-45 ਦੀ ਗੱਲ ਕਰੀਏ, ਠੀਕ ਆ, 13-0-45 ਆ ਬਈ ਜਿਹੜਾ ਆਪਣਾ ਮੰਨ ਲਓ ਆਪਾਂ ਨੂੰ ਉਹ ਅਵਸਥਾ ਤੇ ਜਾ ਕੇ ਦੇਣਾ ਪੈਂਦਾ ਵੀ ਜਦੋਂ ਆਪਾਂ ਨੂੰ ਪਤਾ ਲੱਗ ਜੇ ਵੀ ਆਪਣੀ ਚੀਜ਼ ਨੇ ਅੱਜ ਤੋਂ 10 ਦਿਨਾਂ ਨੂੰ ਬਈ ਵੀ ਮੰਨ ਲਓ ਚਾਹੇ ਤਾਂ ਵੀ ਫਲ ਬਣਾ ਲੈਣਾ, ਠੀਕ ਆ, ਚਾਹੇ ਫੁੱਲ ਲਾਉਣੇ ਨੇ ਇਹਦੇ ਤੇ, ਠੀਕ ਆ, ਕੋਈ ਚੀਜ਼ਾਂ ਦਾਣੇ ਵੀ ਇਹ ਤੋਂ ਬਾਅਦ ਇਹ ਦਾਣੇ ਕੱਢੂਗੀ, ਠੀਕ ਆ, ਕਿਉਂਕਿ ਅੱਡੋ ਅੱਡ ਚੀਜ਼ਾਂ ਉਹ ਕਰ ਆਪਾਂ ਹਰੇਕ ਚੀਜ਼ ਤੇ ਸਕਦੇ ਹਾਂ ਬਈ। NPK ਨੂੰ ਆਪਾਂ ਕਿਸੇ ਵੀ ਚੀਜ਼ ਤੇ ਵਰਤ ਸਕਦੇ ਹਾਂ, ਠੀਕ ਆ, ਇਹ ਸਾਰੀ ਚੀਜ਼ਾਂ ਦੇ ਕੰਮ ਕਰਦੇ ਆ, ਚਾਹੇ ਕੋਈ ਉਹ ਦਰਖਤ ਵਾਲਾ ਬੂਟਾ ਮੰਨ ਕੇ ਚੱਲ ਲਓ, ਚਾਹੇ ਤੁਸੀਂ ਕੋਈ ਸਬਜ਼ੀ ਲਾ ਲਓ, ਠੀਕ ਆ, ਚਾਹੇ ਕੋਈ ਕਣਕ ਝੋਨੇ ਵਾਲੀ ਚੀਜ਼ ਲਾ ਲਓ, ਇਹ ਸਾਰੀਆਂ ਤੇ ਵਰਤਿਆ ਜਾ ਸਕਦਾ NPK। NPK ਐ ਨਹੀਂ ਹੈਗਾ ਵੀ ਆਪਾਂ ਵੀ ਇਕੱਲੇ ਵੀ ਮੰਨ ਲਓ ਚਾਹੇ ਆਪਾਂ ਕਣਕ ਤੇ ਜਾਂ ਝੋਨੇ ਤੇ ਜਾਂ ਵੀ ਸਬਜ਼ੀ ਨੇ, ਖੁਰਾਕੀ ਤੱਤ ਆ, ਹਾਂ ਬਾਈ, ਜਿਹੜੀ ਮਰਜ਼ੀ ਚੀਜ਼ ਤੇ ਵਰਤ ਸਕਦੇ ਹਾਂ।
ਇਹ ਤਾਂ ਇੱਕ ਤਰ੍ਹਾਂ ਖੁਰਾਕੀ ਤੱਤ ਹੀ NPK।
ਬਾਕੀ ਬਾਈ 13-0-45 ਦਾ ਉਦੋਂ ਮੇਨ ਕੰਮ ਇਹ ਹੁੰਦਾ ਗਾ, ਠੀਕ ਆ, ਵੀ ਉਦੋਂ ਜਿੰਨੀ ਕੁ ਉਹਨੂੰ ਆਪਾਂ ਵੈਸੇ ਤਾਂ ਨਾਈਟ੍ਰੋਜਨ ਚਲੋ ਆਪਾਂ ਯੂਰੀਆ ਦੇ ਰੂਪ ਦੇ ਵਿੱਚ ਸੁੱਟ ਦਿੰਦੇ ਆਂਗੇ ਥੱਲੇ, ਠੀਕ ਆ, ਜਿੰਨੀ ਕੁ ਉਦੋਂ ਲਾਸਟ ਤੇ ਉਹਨੂੰ ਨਾਈਟ੍ਰੋਜਨ ਦੀ ਲੋੜ ਹੁੰਦੀ ਆ ਬਈ, ਠੀਕ ਆ, ਉਹਨੇ ਹੋਰ ਆਪਦੀ ਥੋੜੀ ਮੋਟੀ ਗਰੋਥ ਪਾਉਣੀ ਹੁੰਦੀ ਹੈਗੀ, ਉਦੋਂ ਆਪਾਂ ਨੂੰ ਉਹ ਦੇ ਦਿੰਦੇ ਆ ਬਈ ਨਾਈਟ੍ਰੋਜਨ। ਨਾਈਟ੍ਰੋਜਨ 13 ਹੁੰਦੀ ਆ, ਉਹਦੇ 'ਚ ਨਾਈਟ੍ਰੋਜਨ ਦੇ ਸਕਦੇ ਹਾਂ ਆਪਾਂ ਉਹਦੇ 'ਚ ਬਈ ਫਿਰ ਆਪਾਂ ਨੂੰ 45% ਬਈ ਮੰਨ ਲਓ ਆਪਾਂ ਨੂੰ ਪੋਟਾਸ਼ ਮਿਲ ਜਾਂਦਾ ਗਾ, ਠੀਕ ਆ, 13-0-45 ਦੇ ਵਿੱਚ। ਹਾਂ ਜੀ, ਫਾਸਫੋਰਸ ਉਦੋਂ ਜ਼ੀਰੋ ਹੁੰਦੀ ਆ ਬਾਈ ਉਹਦੇ 'ਚ, ਉਹ ਆਪਾਂ ਤਾਂ ਦਿੰਦੇ ਆ ਬਈ ਉਦੋਂ, ਠੀਕ ਆ, ਵੀ ਨਾਲੇ ਤਾਂ ਬਈ ਹੁਣ ਇਹ ਜਦੋਂ ਵੀ ਇਹਦੇ ਮੰਨ ਲਓ ਫੁੱਲ ਨਿਕਲਣਗੇ ਵੀ ਪੋਟਾਸ਼ ਦੀ ਉਦੋਂ ਲੋੜ ਪੈਂਦੀ ਆ ਉਹਨੂੰ ਥੋੜ੍ਹੀ ਥੋੜ੍ਹੀ, ਤੇ ਆਪਾਂ ਵੀ ਪੋਟਾਸ਼ ਦੇ ਰੂਪ ਦੇ ਵਿੱਚ ਵੀ ਨਾ ਤਾਂ ਪੋਟਾਸ ਮਿਲ ਜਾਂਦੀ ਆ, ਨਾ ਆਪਾਂ ਨਾਲੇ ਨਾਈਟ੍ਰੋਜਨ ਦੀ ਲੋੜ ਹੁੰਦੀ ਆ, ਨਾਲੇ ਨਾਈਟ੍ਰੋਜਨ ਮਿਲ ਜਾਂਦਾ ਬਈ।
ਫਾਸਫੋਰਸ ਜ਼ੀਰੋ ਹੁੰਦੀ ਹੈ। ਹੂੰ
13-0-45 ਆਪਾਂ ਲਗਭਗ ਆਪਾਂ ਮੰਨ ਕੇ ਚੱਲੋ ਵੀ ਜਦੋਂ ਆਪਣੀ ਜਿਵੇਂ ਆਪਾਂ ਸਬਜ਼ੀਆਂ ਦੀ ਗੱਲ ਕਰੀਏ, ਜਦੋਂ ਆਪਣੀ ਸਬਜ਼ੀਆਂ ਦੀ ਸਟੇਜ ਹੋ ਜਾਂਦੀ ਹੈ 50 ਕੁ ਦਿਨਾਂ ਦੀ, ਠੀਕ ਆ, ਉਦੋਂ ਆਪਾਂ ਉਹ 'ਤੇ ਕਰ ਸਕਦੇ ਹਾਂ। ਜਿਵੇਂ ਆਪਣੀ ਕਣਕ ਦੇ ਵਿੱਚ ਗੱਲ, ਆਪਾਂ ਕਣਕ ਜਾਂ ਝੋਨੇ ਦੇ ਵਿੱਚ ਮੰਨ ਕੇ ਚੱਲੀਏ ਬਈ ਕਣਕ ਝੋਨਾ ਨਿਸਰਿਆ ਨਾ ਹੋਵੇ ਬਈ, ਨਿਸਰਨ ਤੋਂ ਪਹਿਲਾਂ ਜਦੋਂ ਬਾਲੀਆਂ ਪੈਂਦੀਆਂ ਨੇ ਉਹਦੇ 'ਚ, ਠੀਕ ਆ, ਉਦੋਂ ਆਪਾਂ ਕਰਨਾ ਜ਼ਰੂਰੀ ਆ ਉਹਦੇ 'ਤੇ।
ਹੂੰ
ਹਰੇਕ ਦੀ ਬਈ ਸਟੇਜ ਅੱਡੋ ਅੱਡ ਆ, ਕਿਉਂਕਿ ਕੋਈ ਫਸਲ ਬਾਹਲਾ ਲੰਮਾ ਸਮਾਂ ਟਾਈਮ ਲੈਂਦੀ ਹੈ, ਕੋਈ ਘੱਟ ਟਾਈਮ ਲੈਂਦੀ ਹੈ ਬਈ, ਠੀਕ ਆ।
ਹੂੰ
ਤੇ ਜੇ ਆਪਾਂ ਅਗਲੇ ਦੀ ਗੱਲ ਕਰੀਏ ਬਈ, 12 ਕਾਟ ਵਰਤਦੇ ਆ ਬਈ ਆਪਣੇ ਬਹੁਤ ਬੰਦੇ, ਠੀਕ ਆ, 12 ਕਾਟ ਵਰਤਦੇ ਨੇ।
ਹੂੰ।
ਉਹ 12 ਕਾਟ ਬਈ ਤਾਂ ਵਰਤਦੇ ਨੇ, ਉਹ ਵੀ ਇਸ ਸਟੇਜ ਤੇ ਆਪਾਂ ਵਰਤ ਸਕਦੇ ਹਾਂ 12 ਕਾਟ ਨੂੰ ਬਈ, ਜਿਹੜੀ ਸਟੇਜ ਦੀ ਆਪਾਂ ਗੱਲ ਕਰੀਏ ਹੈਗੀ, ਠੀਕ ਆ। ਉਹ 12 ਕਾਟ ਆਪਣੇ ਲੋਕ ਬਹੁਤ ਘੱਟ ਵਰਤਦੇ ਆ, ਵੈਸੇ ਆਪਾਂ ਇੱਕ ਦੋ ਵਾਰੀ ਕਰਿਆ ਗਾ ਉਹ। 12 ਕਾਟ ਦਾ ਬਈ ਮੇਨ ਹੈਗਾ ਵੀ ਜਿਹੜਾ ਉਹਦੇ ਚ ਨਾਈਟ੍ਰੋਜਨ ਤੇ ਬਈ ਫਾਸਫੋਰਸ ਆ, ਠੀਕ ਆ। ਵੀ ਉਹ ਐ ਆਪਾਂ ਨਾਈਟ੍ਰੋਜਨ ਜੇ ਤੁਸੀਂ ਮੰਨ ਲਓ ਫਾਸਫੋਰਸ ਦੀ ਕਮੀ ਆ ਤੁਹਾਡੇ ਵਾਹਣ ਨੂੰ ਦਿਖ ਰਹੀ ਆ ਫਾਸਫੋਰਸ ਦੀ ਕਮੀ, ਕਿਉਂਕਿ ਬਈ ਸਿਆਲ ਦੇ ਜਿਹੜੇ ਸਿਆਲ ਵਾਲੀਆਂ ਫਸਲਾਂ ਨੇ ਨਾ, ਉਦੋਂ ਬਈ ਜਿਹੜਾ ਆਪਣਾ ਫਾਸਫੋਰਸ ਆ ਨਾ ਉਹ ਘੱਟ ਚੱਲਦਾ ਗਾ, ਜਕੜਿਆ ਰਹਿੰਦਾ ਬਈ ਠੰਡ ਨਾਲ ਉਹ, ਠੀਕ ਆ।
ਉਹ ਚ ਹੂੰ ਹੂੰ
ਉਦੋਂ ਫਾਸਫੋਰਸ ਨੂੰ ਚਲਾਉਣ ਵਾਸਤੇ ਆਪਾਂ ਪਹਿਲੀਆਂ ਦੇ ਵਿੱਚ ਵੀ ਫਾਸਫੋਰਸ ਦੇ ਸਕਦੇ ਹਾਂ ਬਈ। ਫਾਸਫੋਰਸ ਦੇ ਰੂਪ ਦੇ ਵਿੱਚ ਨਾਲੇ ਤਾਂ ਬਈ ਆਪਾਂ ਨੂੰ 61% ਫਾਸਫੋਰਸ ਮਿਲ ਜਾਂਦਾ, ਨਾਈਟ੍ਰੋਜਨ ਦੇ ਰੂਪ ਦੇ ਵਿੱਚ ਬਈ ਨਾਲੇ ਆਪਾਂ ਨੂੰ 12% ਉਹ 'ਚ ਨਾਈਟ੍ਰੋਜਨ ਮਿਲ ਜਾਂਦਾ। ਤੁਸੀਂ ਇਹ ਕਰ ਸਕਦੇ ਹੋ ਬਈ, ਇਹ ਵੀ ਪੂਰਾ ਚੰਗਾ NPK ਆ। ਜੇ ਬਈ ਆਪਾਂ ਅਗਲੇ NPK ਦੀ ਗੱਲ ਕਰੀਏ ਹੁਣ ਆਪਾਂ, ਜਿਵੇਂ ਅੱਜ ਬਈ ਆਪਾਂ ਵੀ ਕਰਿਆਗਾ ਹਨਾ 05234, 05234 ਬਈ ਜਦੋਂ ਆਪਣੇ ਮੰਨ ਲਓ 05234 ਆਪਾਂ ਫਸਲ ਨੂੰ ਉਦੋਂ ਦੇਣਾਗਾ, ਠੀਕ ਆ, ਜਦੋਂ ਮੰਨ ਲਓ ਆਪਣੀ ਫਸਲ ਫਲਾਵਰਿੰਗ, ਜਿਹਦਾ ਫਲਾਵਰਿੰਗ ਨਿਕਲੇ ਆਪਣੀ ਫਸਲ ਦੇ ਵਿੱਚ ਫੁੱਲ ਨਿਕਲ ਆਏ ਹੋਣ, ਠੀਕ ਆ, ਹਾਂ ਫਰੂਟ ਬਣਨ ਦੀ ਅਵਸਥਾ ਦੇ ਵਿੱਚ ਜਾ ਰਹੀ ਆ, ਜਾਂ ਬਈ ਆਪਣੀ ਜਿਵੇਂ ਕਣਕ ਨਿਸਰ ਗਈ, ਆਪਾਂ ਕਹਿੰਦੇ ਆ ਵੀ ਨਿਸਰ ਗਈ ਕਣਕ ਆਪਣੀ, ਠੀਕ ਆ, ਵੀ ਜਿਵੇਂ ਝੋਨਾ ਨਿਸਰ ਗਿਆ, ਠੀਕ ਆ, ਉਦੋਂ ਆਪਾਂ 05234 ਦੀ ਦਵਾਈ ਕਰ ਸਕਦੇ ਆਂਗੇ।
ਹੂੰ। 0 52 4। ਫਲਾਵਰਿੰਗ ਤੋਂ ਮੰਨ ਲਓ ਫਰੂਟ ਬਣਨ ਤੱਕ ਜਾਂਦੀ ਹੈ। ਹੂੰ ਹੂੰ ਹੂੰ
05234 ਬਈ ਜਿਹੜਾ ਗਾ ਉਹਦੇ ਚ ਬਈ ਆਪਾਂ ਨੂੰ ਲਗਭਗ 52% ਫਾਸਫੋਰਸ ਤੇ 34% ਪੋਟਾਸ ਮਿਲ ਜਾਂਦਾ, ਜਿਹੜੀ ਕਿ ਉਦੋਂ ਉਹਨੂੰ ਬਹੁਤ ਜ਼ਿਆਦਾ ਲੋੜ ਹੁੰਦੀ ਆ।
ਹੂੰ
ਜਿਹੜੇ ਸਿਆਲ ਵਾਲੀ ਫਸਲਾਂ ਦੇ ਵਾਸਤੇ ਮੈਂ ਦੁਬਾਰੇ ਫੇਰ ਕਹਿਣਾ ਵੀ ਸਿਆਲ ਵਾਲੀਆਂ ਫਸਲਾਂ ਦੇ ਵਿੱਚ 05234 ਦਾ ਅਹਿਮ ਰੋਲ ਆ ਬਈ, ਬਹੁਤ ਜ਼ਿਆਦਾ ਜ਼ਰੂਰੀ ਆ, ਸਿਆਲ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਆ। ਸਿਆਲ ਦੇ ਵਿੱਚ ਫਾਸਫੋਰਸ ਵਾਹਣ ਦੇ ਵਿੱਚੋਂ ਬਹੁਤ ਘੱਟ ਮਿਲਦਾ ਗਾ, ਫੇਰ ਹੀ ਆਪਾਂ ਕਹਿੰਦੇ ਆ ਵੀ ਆਹ ਕਣਕ ਆਪਣੀ ਕਾਮਲੀ ਬੋਲੀ ਜਿਹੀ ਹੋਈ ਜਾਂਦੀ ਆ, ਯਾਰ ਕੀ ਹੋ ਗਿਆ ਇਹਨੂੰ, ਲੋਟ ਕਿਉਂ ਨਹੀਂ ਹੋ ਰਹੀ। ਜਦੋਂ ਆਪਾਂ ਕਹਿੰਦੇ ਧੁੱਪ ਨਿਕਲਣ, ਧੁੱਪ ਨਾਲ ਆਪਣੀ ਫਸਲ ਲੋਟ ਹੋ ਜੂ, ਧੁੱਪਾਂ ਨਾਲ ਨਹੀਂ ਬਈ ਲੋਟ ਹੁੰਦੀ, ਉਦੋਂ ਫਾਸਫੋਰਸ ਆਪਦਾ ਕੰਮ ਕਰਨਾ ਸਟਾਰਟ ਕਰ ਦਿੰਦਾ ਗਾ ਜਦੋਂ ਧੁੱਪ ਨਿਕਲਦੀ ਹੈਗੀ। ਨਹੀਂ ਓਨਾ ਚਿਰ ਇਹ ਜਕੜਿਆ ਰਹਿੰਦਾ ਹੈਗਾ, ਜੇ ਜਕੜਿਆ ਜਿੰਨਾ ਚਿਰ ਬਈ ਜਕੜਿਆ ਰਹੂਗਾ, ਜੇ ਜ਼ਿਆਦਾ ਮੰਨ ਲਓ ਧੁੰਦ ਪਈ ਜਾਂਦੀ ਆ ਜਾਂ ਜ਼ਿਆਦਾ ਠੰਡ ਪਈ ਜਾਂਦੀ ਆ, ਓਨਾ ਚਿਰ ਇਹ ਜਕੜਿਆ ਰਹਿੰਦਾ। ਆਪਾਂ ਕਹਿੰਦੇ ਕਣਕ ਉੱਠਦੀ ਨਹੀਂ ਯਾਰ, ਕੀ ਹੋ ਗਿਆ ਐਤਕੀ, ਕਾਹ ਤੋਂ ਨਹੀਂ ਉੱਠ ਰਹੀ ਆਪਣੀ ਕਣਕ, ਤਾਂ ਹੀ ਨਹੀਂ ਉੱਠਦੀ ਹੈਗੀ ਵੀ ਉਦੋਂ ਫਾਸਫੋਰਸ ਕੰਮ ਕਰਨਾ ਬੰਦ ਕਰ ਦਿੰਦਾ।
ਹੂੰ।
ਤਾਂ ਤੁਸੀਂ ਬਾਈ 0 52 34 52% ਫਾਸਫੋਰਸ ਮਿਲ ਗਿਆ ਜਿਹੜਾ ਆਪਾਂ ਨੂੰ ਬਾਈ, ਨਾ ਤਾਂ ਉਦੋਂ ਬਾਈ ਜੇ ਕਣਕ ਤੇ ਕਰਨਾ ਨਾ ਤਾਂ ਫਾਸਫੋਰਸ ਮਿਲ ਜੂਗਾ ਤੇ ਨਾਲੇ ਬਾਈ ਪੋਟਾਸ਼ ਮਿਲ ਜੂਗੀ ਉਹਨੂੰ। ਤੁਸੀਂ 0 0 52 34 ਨੂੰ ਜ਼ਰੂਰ ਬਾਈ ਵਰਤੋ।
ਹੂੰ।
ਆਪਾਂ ਅੱਜ ਵੀ ਵਰਤੇ ਆਪਣੇ ਮਟਰਾਂ ਦੇ ਉੱਤੇ। ਮਟਰਾਂ ਦੇ ਉੱਤੇ ਤੁਹਾਨੂੰ ਦੱਸ ਦਿੰਦੇ ਆ ਵੀ ਸਟੇਜ ਤੇ ਕਿਹੜੀ ਤੇ ਵਰਤਣਾ, ਵੀ ਜਦੋਂ ਫਲਾਵਰ ਪੂਰੇ ਨਿਕਲੇ ਆਉਣ, ਕੋਈ ਕੋਈ ਮੰਨ ਲਓ ਫਲੀ ਥੱਲੇ ਨੂੰ ਲੌਂਕਣ ਲੱਗ ਜਾਵੇ, ਠੀਕ ਆ, ਉਦੋਂ ਆਪਾਂ ਇਹਨੂੰ ਵਰਤਣਾ ਜ਼ਰੂਰੀ ਜ਼ਰੂਰੀ ਵਰਤਣਾ ਬਈ ਉਦੋਂ ਇਹ ਬਹੁਤ।
ਫਿਰ ਇਹਦੇ ਨਾਲ ਤੁਹਾਡੇ ਫਲਾਵਰ ਘੱਟ ਡਿੱਗਣਗੇ।
ਹਾਂ, ਡ੍ਰੌਪ ਘੱਟ ਹੋਣਗੇ, ਕਿਉਂਕਿ ਪੋਟਾਸ਼ ਆ ਜਿਹੜਾ ਬਈ, ਪੋਟਾਸ਼ ਦੇ ਨਾਲ ਹੀ ਫਲਾਵਰਾਂ ਨੇ ਗਾਹਾਂ ਫਰੂਟ ਬਣਾਉਣਾ ਗਾ, ਠੀਕ ਆ।
ਹੂੰ ਹੂੰ
ਪੋਟਾਸ਼ ਇਹਦੇ 'ਚ ਆਪਾਂ ਨੂੰ ਮਿਲ ਜੂਗਾ, ਨਾਲੇ ਫਾਸਫੋਰਸ ਆਇਆ ਬਈ ਜਿਹੜੀ ਧਰਤੀ ਦੇ ਵਿੱਚੋਂ ਮੰਨ ਲਾ ਫਾਸਫੋਰਸ ਜੜ੍ਹਾਂ ਨੂੰ ਮਜ਼ਬੂਤ ਵਾਲਾ ਕਰਦਾ ਗਾ।
ਇਹ ਨਾ ਕੁਦਰਤ ਆ ਜਿਹੜੀ, ਇੰਨਾ ਤਕੜਾ ਸਿਸਟਮ ਹੁੰਦਾ।
ਉਹ
ਜੇ ਹੁਣ ਆਪਾਂ ਕਹਿੰਦੇ ਫਾਸਫੋਰਸ, ਉਹਨੂੰ ਪਤਾ ਲੱਗ ਗਿਆ ਬੂਟੇ ਨੂੰ ਮੇਰੇ ਕੋਲੇ ਫਾਸਫੋਰਸ ਘੱਟ ਆ, ਠੀਕ ਆ, ਮੰਨ ਲਓ ਉਹਨੇ 20 ਫੁੱਲ ਚੱਕ ਲਏ, ਉਹਨੂੰ ਪਤਾ ਲੱਗ ਗਿਆ ਮੇਰੇ ਕੋਲੇ ਫਾਸਫੋਰਸ ਘੱਟ ਆ, ਉਹਦੇ ਚੋਂ 10 ਫੁੱਲ ਹੀ ਰੱਖੋ।
ਹਾਂ ਦੇਖ ਦੂਗਾ,
ਹਾਂ, ਜੇ ਤੁਸੀਂ ਉਹਦੇ ਤੇ ਦਵਾਈ ਕਰਤੀ, ਉਹਨੂੰ ਪਤਾ ਲੱਗ ਗਿਆ ਵੀ ਹਾਂ ਆਪਣੇ ਕੋਲੇ ਪਈ ਇੰਨੀ, ਠੀਕ ਆ, ਉਹ 20 ਦੇ 20 ਪਕਾ ਜੂ।
ਹਾਂ ਵੀ ਪਕਾ ਜੂ। ਕਿਉਂ ਬਈ ਉਹਨੇ ਇਹ ਆਪਾਂ ਨਾ ਦੇਖੋ ਆਪਾਂ ਉਹੀ ਗੱਲ ਫਿਰ ਕਹਿਣਗੇ ਵਿੱਚ ਵੀ ਇਹ ਗੱਲ ਕਿਵੇਂ ਹੋ ਸਕਦੀ ਆ। ਜਿਹੜਾ ਇਹ NPK ਆਪਾਂ ਦਿੰਨੇ ਆ ਬਈ ਉੱਤੇ, ਠੀਕ ਆ, 1 ਕਿਲੋ NPK ਕੁਝ ਵੀ ਨਹੀਂ ਕਰ ਸਕਦਾ। ਜਾਂ ਹੁਣ ਬਈ ਜਦੋਂ ਹੁਣ ਇੱਕ ਤੁਸੀਂ ਯੂਰੀਆ ਦੇ ਗੱਟੇ ਲਗਾ, ਹਾਂ ਕੀ ਕਰ ਦੂਗਾ ਬਈ 1 ਕਿਲੋ?
ਹੂੰ ਹਾਂ, ਹਜ਼ਾਰਾਂ ਬੂਟਿਆਂ ਤੇ।
ਉਹ ਕੁਝ ਵੀ ਨਹੀਂ ਕਰ ਸਕਦਾ। ਉਹ ਤਾਂ ਬਾਈ ਸਿਰਫ ਆਪਾਂ ਨੂੰ ਇਹ ਚੀਜ਼ ਕਹਿ ਬੂਟੇ ਨੂੰ ਅਹਿਸਾਸ ਕਰਾਉਣਾ, ਮੰਨ ਲਓ ਆਪਾਂ ਜੇ ਪੰਜਾਬੀ ਦੇ ਵਿੱਚ ਕਹੀਏ ਤਾਂ ਅਹਿਸਾਸ ਕਰਾਉਣਾ ਵੀ ਤੈਨੂੰ ਫਾਸਫੋਰਸ ਤੇ ਪੋਟਾਸ਼ ਦੀ ਹੁਣ ਲੋੜ ਹੈ ਤੇਰੇ ਬੂਟੇ ਨੂੰ, ਵੀ ਤੂੰ ਇਹ ਥੱਲੋਂ ਧਰਤੀ ਜ਼ਮੀਨ ਦੇ ਵਿੱਚੋਂ ਇਹ ਚੀਜ਼ ਨੂੰ ਲੈ। ਉਹ ਤਾਂ ਸਿਰਫ ਆਪਾਂ ਨੂੰ ਇਹ ਮੰਨ ਲਓ ਆਪਾਂ ਉਹਨੂੰ ਕਮਾਂਡ ਦੇਣੀ, ਜਿਵੇਂ ਆਪਾਂ ਕਹਿੰਦੇ ਆ ਵੀ ਫੌਜੀ, ਇੱਕ ਫੌਜੀ ਮੇਨ ਫੌਜੀ ਹੁੰਦਾ ਜੋ ਦੂਜਿਆਂ ਨੂੰ ਕਹਿੰਦਾ ਹੁੰਦਾ ਵੀ ਤੁਸੀਂ ਆਹ ਕੰਮ ਕਰਨਾ ਗਾ, ਉਹੀ ਕੰਮ ਕਰਦੀ ਹੈ ਬਈ ਇਹ ਚੀਜ਼।
ਹੂੰ
ਇਹਨੇ ਤਾਂ ਇਕੱਲਾ ਵੀ ਐਂ ਕਹਿਣਾ ਵੀ ਤੂੰ ਧਰਤੀ ਦੇ ਵਿੱਚੋਂ ਚੱਕ ਲੈ ਇਹਨੂੰ, ਵੀ ਹੁਣ ਤੈਨੂੰ ਲੋੜ ਆ ਫਾਸਫੋਰਸ ਤੇ ਪੋਟਾਸ਼ ਦੀ।
ਹੂੰ
NPK ਬਈ ਜਿਹੜੀ ਵੀ ਆਪਾਂ ਕਰਦੇ ਆ ਉਦੋਂ ਤਾਂ ਹੀ ਉਹੀ ਉਹੀ ਚੀਜ਼ਾਂ ਫਿਰ ਧਰਤੀ ਤੋਂ ਚੱਕਦੇ ਨੇ। ਇਹ ਫਾਰਮੂਲੇਸ਼ਨ ਤਾਂ ਹੀ ਆਪਾਂ ਨੂੰ ਕੱਢ ਕੇ ਦਿੱਤੀ ਹੈ ਇਹਨਾਂ ਨੇ। ਮੰਨ ਲਓ ਆਪਾਂ ਨੇ ਹੁਣ ਜਿਵੇਂ ਆਪਣੇ ਜਿਹੜੇ ਖੋਜ ਕਰਦੇ ਨੇ ਉਹਨਾਂ ਤਾਂ ਹੀ ਆਪਾਂ ਨੂੰ NPK ਦੇ ਰੂਪ ਦੇ ਵਿੱਚ ਦਿੱਤੀ ਆ। ਉਹ 1 ਕਿਲੋ NPK ਕੁਛ ਨਹੀਂ ਕਰ ਸਕਦਾ ਬਈ ਜੇ ਆਪਾਂ ਮੰਨੀਏ। ਜਦੋਂ ਹੁਣ ਤੁਸੀਂ 45 ਕਿਲੋ ਦਾ ਯੂਰੀਆ ਦਾ ਗੱਟਾ ਸਿੱਟ ਦੇਣਾ, ਜਦੋਂ ਤੁਹਾਨੂੰ ਉਹ ਤੇ ਤਾਂ ਵਿਸ਼ਵਾਸ ਨਹੀਂ ਹੈਗਾ ਬਈ, ਤੁਸੀਂ ਕਿਲੋ ਚੀਜ਼ ਤੇ ਕਿਉਂ ਵਿਸ਼ਵਾਸ ਕਰੋਗੇ, ਹਨਾ?
ਕਿਲੋ 'ਚ ਵੀ 12% ਹੀ ਰਹਿ ਗਿਆ।
ਹਾਂ, ਕੁਛ ਵੀ ਨਹੀਂ ਹੁੰਦਾ ਉਹਦੇ ਚ ਨਾਲੇ। ਪਰ ਇਹ ਤਾਂ ਬਸ ਆਪਾਂ ਇੱਕ ਚੀਜ਼ ਨੂੰ ਦੱਸਣਾ ਵੀ ਤੈਨੂੰ ਹੁਣ ਇਹ ਚੀਜ਼ ਦੀ ਲੋੜ ਹੈ, ਠੀਕ ਆ।
ਅਗਲੀ ਦਵਾਈ।
ਜੇ ਆਪਾਂ ਅਗਲੀ ਦੀ ਬਾਈ ਗੱਲ ਕਰੀਏ ਤਾਂ 0-0-50 ਜਿਹੜਾ ਸਭ ਤੋਂ ਇੰਪੋਰਟੈਂਟ ਆ ਵੀ ਆਪਣੀ ਫਸਲਾਂ ਵਾਸਤੇ ਬਈ, ਠੀਕ ਆ।
ਹੂੰ
ਜਦੋਂ ਦਾਣੇ ਮੰਨ ਲਓ ਭਰਨ ਲੱਗੇ, ਠੀਕ ਆ, ਕਿਸੇ ਵੀ ਚੀਜ਼ 'ਚ ਦਾਣੇ ਭਰਨ ਲੱਗੇ ਬਈ, ਚਾਹੇ ਕਣਕ 'ਚ ਦਾਣੇ ਭਰਦੇ ਹੈਗੇ, ਠੀਕ ਆ, ਚਾਹੇ ਆਪਣੇ ਮਟਰਾਂ 'ਚ ਦਾਣੇ ਭਰਦੇ ਆ, ਚਾਹੇ ਕੋਈ ਚੀਜ਼ ਫਰੂਟ ਬਣਾਈ ਜਾਂਦੀ ਹੈਗੀ, ਠੀਕ ਆ, ਤਾਂ ਉਹਦੇ ਤੇ ਵੀ ਆਪਾਂ 0-0-50 ਦੀ ਦਵਾਈ ਕਰਨੀ।
ਹੂੰ ਹੂੰ ਮੰਨ ਲਓ ਜਦੋਂ ਮਟਰਾਂ ਦੀ ਗੱਲ ਕਰ ਲਈਏ, ਜਦੋਂ 2-4 ਫੁੱਲ ਰਹਿ ਗਏ ਤੇ ਬਾਕੀ ਸਾਰੇ ਮਟਰਾਂ ਦੀਆਂ ਫਲੀਆਂ ਬਣਨੀਆਂ, ਕੱਚਾ ਦੁੱਧ ਸਟਾਰਟ ਹੋ ਗਿਆ।
ਹਾਂ, ਸਟਾਰਟ ਹੋ ਗਿਆ।
ਹੂੰ
ਤੇ ਬਈ ਉਦੋਂ ਆਪਾਂ ਇਹ ਮੰਨ ਲਓ ਸਟਾਰਟ ਕਰ ਦੇਣਾ ਗਾ 0-0-50 ਨੂੰ ਬਈ ਤੁਸੀਂ ਦੋ ਦਵਾਈਆਂ ਕਰ ਸਕਦੇ ਹੋ, ਠੀਕ ਆ। ਜੇ ਕਣਕ ਤੇ ਵੀ ਕਰਨੀ ਤਾਂ ਵੀ ਦੋ ਕਰ ਸਕਦੇ ਹੋਗੇ। ਜੇ ਤੁਸੀਂ ਬਈ ਹੋਰ ਮੰਨ ਲਓ ਜਿਹੜੇ ਆਪਣੇ ਕੱਚੀਆਂ ਫਸਲਾਂ ਹੁੰਦੀਆਂ, ਜਿਵੇਂ ਆਪਾਂ ਸ਼ਿਮਲਾ ਮਿਰਚ ਹੋ ਗਈ, ਠੀਕ ਆ, ਤੋਰੀਆਂ ਕੱਦੂ ਹੋ ਗਏ ਬਈ, ਚਾਹੇ ਆਪਣੇ ਮੰਨ ਲਓ ਮਟਰ ਹੋ ਗਏ, ਉਹਨਾਂ ਤੇ ਤੁਸੀਂ ਤਿੰਨ ਦਵਾਈਆਂ ਵੀ ਦੇ ਸਕਦੇ ਹੋ। ਜਿਹੜੀ ਲੰਮੀ ਖੇਤੀ ਆ ਬਈ ਤੁਸੀਂ ਉਹ 'ਤੇ ਚਾਰ ਵੀ ਕਰ ਸਕਦੇ ਹੋ, ਕੋਈ ਚੱਕਰ ਨਹੀਂ, ਇਹ ਕੋਈ ਮਾੜੀ ਚੀਜ਼ ਨਹੀਂ ਹੈਗੀ। ਜਿਹੜਾ ਬਾਰ-ਬਾਰ ਬਸ ਉਹ ਤਾਂ ਆਪਾਂ ਬਾਰ-ਬਾਰ ਚੀਜ਼ ਨੂੰ ਇਹੀ ਦੱਸਣਾ ਵੀ ਤੈਨੂੰ ਪੋਟਾਸ਼ ਦੀ ਲੋੜ ਹੈ, ਤੂੰ ਪੋਟਾਸ਼ ਲੈ ਲੈ। ਕਿਉਂਕਿ ਬਈ ਜਦੋਂ ਫਰੂਟ ਬਣਾਉਂਦੀ ਹੈ ਕੋਈ ਵੀ ਚੀਜ਼, ਉਹਨੂੰ ਪੋਟਾਸ਼ ਦੀ ਉਦੋਂ ਬਾਹਲੀ ਜ਼ਿਆਦਾ ਲੋੜ ਪੈਂਦੀ ਆ, ਹੱਦ ਤੋਂ ਜ਼ਿਆਦਾ ਲੋੜ ਪੈਂਦੀ ਆ ਫਰੂਟ ਬਣਾਉਣ ਵਾਸਤੇ। ਪੋਟਾਸ਼ ਹੈ ਹੀ ਫਰੂਟ ਬਣਾਉਣ ਵਾਸਤੇ ਆ ਬਈ ਮੇਨ। ਤਾਂ ਆਪਾਂ 0-0-50 ਦੇ ਰੂਪ ਦੇ ਵਿੱਚ ਬਈ ਆਪਾਂ ਪੋਟਾਸ਼ ਇਹਨੂੰ ਵਰਤ ਸਕਦੇ ਹਾਂ, 0-0-50 ਨੂੰ ਮੰਨ ਲਓ ਪੋਟਾਸ਼ ਦੇ ਰੂਪ ਦੇ ਵਿੱਚ ਵਰਤ ਸਕਦੇ ਹੈਗੇ। ਬਾਕੀ ਬਈ NPK ਤਾਂ ਬਈ ਹੋਰ ਵੀ ਬਹੁਤ ਆਉਂਦੇ ਆ, ਪਰ ਆਪਣੇ ਜਿਹੜੇ ਪੰਜਾਬ ਦੇ ਵਿੱਚ NPK ਆ ਇਹੀ ਕੰਮ ਕਰਦੇ ਆ।
ਹੂੰ
ਬਾਕੀ ਮੈਂ ਤੁਹਾਨੂੰ ਬਈ ਜਾਂਦਾ, ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਜਿਹੜਾ ਆਪਣਾ ਆਪਦਾ ਖੁਦ ਦਾ ਤਜਰਬਾ ਗਾ। ਜਦੋਂ ਬਈ ਆਪਾਂ ਪਹਿਲੀ ਜਿਹੜੀ 19-19 ਦਵਾਈ ਦੀ ਛੱਡਤੀ, ਠੀਕ ਆ, ਦੂਜੀ ਮੰਨ ਲਓ ਜਿਹੜੀ 13-0-45 ਤੋਂ ਆਪਾਂ ਸਟਾਰਟ ਕਰਾਂਗੇ, ਤਾਂ ਬਈ ਤੁਸੀਂ ਨਾਲ ਨਾ ਥੋੜ੍ਹਾ ਜਦੋਂ ਮੰਨ ਲਓ ਥੋੜ੍ਹਾ ਥੋੜ੍ਹਾ ਨਾ ਬੋਰਨ ਦੇਣਾ ਨਾਲ, ਸਟਾਰਟ ਕਰਨਾ, ਲਾਜ਼ਮੀ ਦੇਣਾ ਬੋਰਨ, ਠੀਕ ਆ।
ਹੂੰ
ਪਹਿਲੀ 19 19 ਚ ਨਹੀਂ ਕਰਨਾ ਆਪਾਂ, ਜਿਹੜੀ ਉਦੋਂ ਬਾਅਦ ਦਵਾਈਆਂ ਸਟਾਰਟ ਕਰਾਂਗੇ ਬਾਈ, ਉਹ 'ਚ ਥੋੜ੍ਹਾ ਥੋੜ੍ਹਾ ਬੋਰਨ ਦੇ ਦਿਆ ਕਰਿਓ ਜਦੋਂ ਵੀ ਤੁਸੀਂ ਦਵਾਈ ਕਰੋਗੇ, ਠੀਕ ਆ। ਵੈਸੇ ਇੱਕ ਦਵਾਈ ਵਿੱਚ ਦੀ ਤੁਸੀਂ ਛੱਡ ਵੀ ਸਕਦੇ ਹੋਗੇ ਜੇ ਤੁਹਾਨੂੰ ਐਂ ਲੱਗਦਾ।
ਹੂੰ
ਜੇ ਤੁਸੀਂ ਮੰਨ ਲਓ ਹੁਣ 20 ਦਿਨਾਂ ਦੇ ਗੈਪ ਦੇ ਉੱਤੇ ਦਵਾਈ ਕਰ ਰਹੇ ਹੋ ਤਾਂ ਤੁਸੀਂ ਬਾਈ ਬੋਰਨ ਲਾਜ਼ਮੀ ਦੇ ਦਿਆ ਕਰੋ।
ਮੰਨ ਲਓ ਜੇ 4 ਜਾਂ 6 ਦਵਾਈਆਂ ਆਪਾਂ NPK ਦੀਆਂ ਕਰਨੇ ਆ, ਉਹਦੇ ਵਿੱਚ 2-3 ਚ ਬੋਰਨ ਪਾ ਦਿਓ।
ਮੰਨ ਲਓ ਜੇ 6 ਕਰਦੇ ਹੋ ਬਾਈ ਤੁਸੀਂ, 3 ਦੇ ਵਿੱਚ ਬੋਰਨ ਲਾਜ਼ਮੀ ਪਾਓ, ਠੀਕ ਆ।
ਹੂੰ
ਪਰ ਪਹਿਲੀ ਸਟੇਜ ਵਾਲੀ ਚ 19 19 ਚ ਆਪਾਂ ਕਦੇ ਨਹੀਂ ਪਾਉਣਾ ਹੈਗਾ ਬਾਈ। ਜਦੋਂ ਆਪਾਂ 13-0-45 ਤੋਂ ਸਟਾਰਟ ਕਰਤਾ ਤਾਂ ਬੋਰਨ ਆਪਾਂ ਲਾਜ਼ਮੀ ਨਾਲ ਦੇਣਾ। ਬੋਰਨ ਬਾਈ ਬਹੁਤ ਜ਼ਰੂਰੀ ਤੱਤ ਆ, ਠੀਕ ਆ। ਉਹ ਬੋਰਨ ਦਾ ਨਾਲੇ ਕੰਮ ਤੁਹਾਨੂੰ ਬਈ ਦੱਸ ਦਿੰਨੇ ਆਗੇ, ਨਾਲੇ ਉਹਦੀ ਤੁਹਾਨੂੰ ਵੀ ਡੋਜ਼ ਵੀ ਦੱਸ ਦਾਂਗੇ, ਹਨਾ ਬਈ।
ਬੋਰਨ ਦਾ ਕੰਮ ਵੀ ਦੱਸ ਦਈਏ ਆਪਾਂ।
ਬਾਈ ਕਈ ਵਾਰੀ ਕੋਈ ਵੱਧ ਘੱਟ ਵੀ ਪਾ ਦਿੰਦਾ ਮੇਰਾ ਭਰਾ।
ਹੂੰ
ਬਾਈ ਜਿਹੜਾ ਬੋਰਨ ਦਾ ਮੇਨ ਕੰਮ ਆ, ਇੱਕ ਤਾਂ ਉਹ ਬਈ ਫਰੂਟ ਮਤਲਬ ਫੁੱਲਾਂ ਨੂੰ ਡ੍ਰੌਪ ਹੋਣ ਤੋਂ ਬਚਾਉਂਦਾ। ਜਿਹੜਾ ਉਹਦਾ ਸਭ ਤੋਂ ਮੇਨ ਕੰਮ ਆ ਬਈ, ਜੇ ਕਿਸੇ ਦਾ ਫਲ ਫਟ ਨਹੀਂ ਜਾਂਦਾ, ਮੰਨ ਲਓ ਫਲ ਪਾੜ ਜਾਂਦਾ ਬਈ, ਠੀਕ ਆ, ਹੁੰਦੇ ਆ ਨਾ ਜਿਵੇਂ ਟਮਾਟਰਾਂ ਦੇ ਵਿੱਚ ਕੱਟ ਜਾ ਜਾਂਦਾ, ਠੀਕ ਆ ਬਈ, ਸਹੀ ਸ਼ੇਪ ਨਹੀਂ ਬਣਦੀ ਹੈਗੀ, ਉਹ ਬਈ ਕਾਰਨ ਇਹੀ ਹੋ ਜਾਂਦਾ, ਉਹ ਬੋਰਨ ਦੇ ਕਾਰਨ ਹੀ ਹੁੰਦਾ ਹੈਗਾ।
ਹੂੰ ਜਾਂ ਸਹੀ ਸ਼ੇਪ ਨਹੀਂ ਬਣਦੀ। ਹੂੰ
ਬੋਰਨ ਦੇਣਾ ਜ਼ਰੂਰੀ ਆ, ਲਾਜ਼ਮੀ ਤੱਤ ਆ ਬਈ, ਉਹ ਵੀ ਆਪਣੀ ਮੰਨ ਲਓ ਧਰਤੀ ਲਈ ਬਹੁਤ ਜ਼ਰੂਰੀ ਤੱਤ ਆ ਬਈ। ਉਹ ਫਸਲਾਂ ਦੇ ਵਿੱਚ ਹੁਣ ਕਮੀ, ਝੋਨਿਆਂ 'ਚ ਵੀ ਕਮੀ ਆਉਣ ਲੱਗ ਗਈ ਬਈ, ਡਰੋਪ ਹੁੰਦਾ, ਮੰਨ ਲਓ ਬੂਰ ਡਰੋਪ ਹੋਣ ਲੱਗ ਜਾਂਦਾ ਬਈ ਜਦੋਂ ਝੋਨਿਆਂ 'ਚ ਵੀ ਕਮੀ, ਤਾਂ ਹੀ ਹੁਣ ਝੋਨਿਆਂ ਦੇ ਵਿੱਚ ਬਈ 13-0-45 ਦੇ ਨਾਲ ਆਪਾਂ ਬੋਰਨ ਦੀ ਦਵਾਈ ਛਿੜਕਦੇ ਆਂਗੇ।
ਹੂੰ
ਬੋਰਨ ਬਈ ਬਹੁਤ ਜ਼ਰੂਰੀ ਆ NPK ਦੇ ਨਾਲ ਨਾਲੇ ਉਹਦਾ ਨਾ ਬਈ ਜੇ ਆਪਾਂ ਕਹਿ ਦਈਏ ਵੀ ਬਹੁਤ ਸਿਰਾ ਰਿਜ਼ਲਟ ਮਿਲਦਾ NPK ਦਾ, ਪੂਰਾ ਤਕੜਾ ਕੰਬੀਨੇਸ਼ਨ ਮੰਨ ਲਓ ਬੈਠਦਾ ਉਹਨਾਂ ਦਾ ਆਪਸ ਦੇ ਵਿੱਚ।
ਕੰਬੀਨੇਸ਼ਨ ਪੂਰਾ ਵਧੀਆ।
ਤਾਂ ਬਈ ਜੇ ਹੁਣ ਆਪਾਂ ਬੋਰਨ ਦੀ ਗੱਲ ਕਰੀਏ ਤਾਂ ਬੋਰਨ ਮੰਨ ਲਓ ਆਪਾਂ ਸਬਜ਼ੀਆਂ ਤੇ ਤਾਂ ਜ਼ਰੂਰੀ ਆ ਬਈ, ਸਬਜ਼ੀਆਂ ਤੇ ਤਾਂ ਆਪਾਂ ਕਰਨਾ ਹੀ ਕਰਨਾ ਗਾ, ਠੀਕ ਆ।
ਹੂੰ
ਲਗਾਤਾਰ ਵੀ ਮੰਨ ਲਓ ਇੱਕ NPK ਦੇ ਵਿੱਚ ਛੱਡ ਕੇ ਦੂਜੇ NPK ਦੇ ਵਿੱਚ ਆਪਾਂ ਪਾਉਣੀ ਹੀ ਪਾਉਣਾ ਗਾ ਉਹ। ਜੇ ਆਪਾਂ ਬਈ ਇਹਦੀ ਗੱਲ ਕਰੀਏ ਤਾਂ ਇਹਦੇ 'ਚ ਤਾਂ ਆਪਾਂ 13-0-45 ਦੀ ਦਵਾਈ ਜ਼ਿਆਦਾ ਕਰਦੇ ਆ ਕਣਕ ਤੇ ਤਾਂ ਆਪਣੇ ਲੋਕ, ਕਿਉਂਕਿ ਖੇਚਲਾ ਕਰਨ ਤੋਂ ਥੋੜ੍ਹੀ ਚੱਲਦੇ ਨੇ, ਢੋਲੀ ਚੱਕਣ ਤੋਂ ਆਪਾਂ ਚੱਲਦੇ ਆ ਬਈ। 13-0-45 ਦੇ ਨਾਲ ਤੁਸੀਂ ਇੱਕ ਵਾਰੀ ਬੋਰਨ ਪਾ ਸਕਦੇ ਹੋ। ਜੇ ਤੁਸੀਂ ਗਾਹਾਂ ਬਈ 0-52-34 ਕਰਦੇ ਹੋਗੇ ਤਾਂ ਬਈ ਤੁਸੀਂ ਉਹਦੇ ਨਾਲ ਵੀ ਵਰਤ ਸਕਦੇ ਹੋ।
ਹੂੰ
ਜ਼ਰੂਰੀ ਤੱਤ ਆ ਬਈ ਇਹਦੇ ਨਾਲ, ਇਹ ਨਾ ਵੀ ਫਲ ਨੂੰ ਮੰਨ ਲਓ ਫਟਦਾ ਨਹੀਂ ਹੈਗਾ ਇਹਦੇ ਨਾਲ ਫਲ। ਉਹਦੇ 'ਚ ਵੀ ਆਪਣੇ ਬਈ ਆਪਾਂ ਕਹਿੰਦੇ ਨੇ, ਅੱਧੇ ਕਹਿੰਦੇ ਆ ਵੀ ਸਾਡੇ ਮੰਨ ਲਓ ਦਾਣੇ ਬਾਹਲੇ ਪਾਟ ਗਏ ਮਗਰੋਂ, ਉਹ ਦਾਣੇ ਬਈ ਇੱਕ ਪਾਟਣ ਦਾ ਮੇਨ ਕਾਰਨ ਬੋਰਨ ਵੀ ਹੁੰਦਾ ਗਾ।
ਹੂੰ
ਜੇ ਆਪਾਂ ਮੰਨੀਏ, ਚਲੋ ਫੰਗਸ ਦੀ ਸਮੱਸਿਆ ਤਾਂ ਆਪਣੇ ਆਉਂਦੀ ਆਉਂਦੀ ਹੈਗੀ, ਜਦੋਂ ਆਪਾਂ ਕਿਸੇ ਚੀਜ਼ ਦੇ ਦਾਣੇ ਪਾੜਦੇ ਚਾਹੇ ਝੋਨੇ 'ਚ ਪਾੜਦੇ ਆ, ਉਹਦਾ ਬਈ ਮੇਨ ਕਾਰਨ ਇਹ ਵੀ ਹੁੰਦਾ। ਜੇ ਥੋਥ ਵੀ ਜ਼ਿਆਦਾ ਬਣਦੀ ਆ ਤਾਂ ਮੇਨ ਕਾਰਨ ਬਈ ਬੋਰਨ ਵੀ ਹੁੰਦਾ ਗਾ। ਕਿਉਂਕਿ ਤੱਤ ਤਾਂ ਚਲੋ ਬਹੁਤ ਜ਼ਿਆਦਾ ਨੇ, ਪਰ ਬਈ ਜਿਹੜੇ ਮੇਨ ਨੇ ਜ਼ਰੂਰੀ ਨੇ ਹਨਾ, ਆਪਾਂ ਨੂੰ ਪਤਾ ਵੀ ਇਹਦੇ ਨਾਲ ਡਰੋਪ ਹੋਣਗੇ ਫੁੱਲ ਜਾਂ ਹੋਆ, ਉਹ ਬਈ ਜ਼ਰੂਰੀ ਨੇ ਦੇਣੇ। ਬਾਕੀ ਮੈਂ ਤੁਹਾਨੂੰ ਦੱਸ ਦਿੰਦਾ ਬਈ ਬੋਰਨ ਦੀ ਡੋਜ਼, ਠੀਕ ਆ। ਬੋਰਨ ਵੀ ਬਈ ਦੋ ਤਰ੍ਹਾਂ ਦੇ ਵਿੱਚ ਮਿਲਦਾ ਹੁਣ ਆਪਾਂ ਨੂੰ ਬਾਜ਼ਾਰ ਦੇ ਵਿੱਚ, ਇੱਕ ਤਾਂ ਬਈ ਲਿਕੁਇਡ ਫਾਰਮ 'ਚ ਮਿਲਦਾ, ਇੱਕ ਪਾਊਡਰ ਫਾਰਮ 'ਚ ਮਿਲਦਾ, ਠੀਕ ਆ।
ਹੂੰ ਹੂੰ
ਆਪਾਂ ਬਈ ਪਾਊਡਰ ਫਾਰਮ ਵਾਲੀ ਵਰਤਣਾ ਇਹਦੇ ਨਾਲ, ਹਾਂ NPK ਦੇ ਨਾਲ, ਨਾਲੇ ਸਸਤਾ ਉਹ।
ਜ਼ਿਆਦਾ ਰਿਜ਼ਲਟ ਪਾਊਡਰ ਫਾਰਮ ਵਾਲੇ ਦੇ ਆ, ਨਾਲੇ ਸਸਤਾ ਉਹ।
NPK ਦੇ ਨਾਲ ਆਪਾਂ ਬਈ ਪਾਊਡਰ ਫਾਰਮ ਵਾਲੀ ਵਰਤਣਾ। ਜੇ ਆਪਾਂ ਆਪਦਾ ਖੁਦ ਦਾ ਐਕਸਪੀਰੀਅੰਸ ਦੱਸਾਂਗੇ, ਮੈਂ ਦੂਜਾ ਬਈ ਰੈਕਮੈਂਡ ਨਹੀਂ ਕਰਦਾ ਹੈਗਾ, ਤੁਸੀਂ ਉਹ ਨਾ ਪਾਇਓ ਇਹਦੇ ਨਾਲ, ਉਹ ਨਹੀਂ ਬਈ ਇਹਦੇ ਨਾਲ ਚੱਲਣਾ ਨਹੀਂ ਹੈਗਾ ਕੰਮ, ਇਹ ਵੱਧ ਬਈ ਕੰਮ ਕਰਦਾ ਜਿਹੜਾ ਪਾਊਡਰ, ਜਿਹੜਾ 20% ਵਾਲਾ ਆਉਂਦਾ ਬਈ ਆਪਣਾ, ਉਹ ਤੁਸੀਂ ਵਰਤਣਾ, ਠੀਕ ਆ।
ਹੂੰ
ਬੋਰਨ ਦੂਜਾ ਨਹੀਂ ਵਰਤਣਾ ਹੈਗਾ, ਜਿਹੜਾ 10% ਲਿਕੁਇਡ ਫਾਰਮ ਵਾਲਾ ਆਉਂਦਾ ਉਹ ਤੁਸੀਂ ਇਹ 'ਚ ਪਾਇਓ ਨਾ ਬਈ। ਬਾਕੀ ਇਹਦੇ ਡੋਜ਼ ਬਈ ਜ਼ਿਆਦਾ ਨਹੀਂ ਦੇਣੀ ਹੈਗੀ ਇਹ, ਕਿਉਂਕਿ ਇਹ ਬਈ ਜੇ ਜ਼ਿਆਦਾ ਡੋਜ਼ ਦਿੱਤੀ ਜਾਵੇ ਤਾਂ ਇਹ ਰਾਉਂਡ ਅਪ ਵਾਲਾ ਕੰਮ ਹੀ ਕਰਦਾ ਬਈ, ਚੀਜ਼ ਨੂੰ ਫੂਕ ਕੇ ਰੱਖ ਦਿੰਦਾ ਗਾ।
ਹੂੰ
ਜ਼ਿਆਦਾ ਡੋਜ਼ ਨਹੀਂ ਦੇਣੀ ਹੈਗੀ। ਜੇ ਇਹਦੇ ਨਾਲ ਆਪਾਂ ਡੋਜ਼ ਦੀ ਗੱਲ ਕਰੀਏ ਬਈ 13-0-45 052 34 0050 ਦੇ ਨਾਲ ਤੁਸੀਂ ਦੇਣਾ ਬਈ ਬੋਰਨ, ਤਾਂ ਬਈ ਤੁਸੀਂ ਬਸ 60 ਤੋਂ ਲੈ ਕੇ 80 ਗ੍ਰਾਮ ਤੱਕ ਇੱਕ ਕਿੱਲੇ ਦੀ ਡੋਜ਼ ਦੇ ਸਕਦੇ ਹੋ। ਐਦੂ ਵੱਧ ਬਈ ਡੋਜ਼ ਇਹਦੀ ਨਹੀਂ ਦੇਣੀ ਹੈਗੀ।
ਹੂੰ
ਜੇ ਐਦੂ ਵੱਧ ਡੋਜ਼ ਦਿਓਗੇ ਬਾਈ ਤੁਹਾਡਾ ਨੁਕਸਾਨ ਹੋਊਗਾ। ਤੁਸੀਂ ਫੇਰ ਨਾ ਕਹਿ ਦਿਓ ਨਾ ਵੀ ਬਾਈ ਨੇ ਰੈਕਮੈਂਡ ਕੀਤਾ। ਪਹਿਲਾਂ ਬਾਈ ਵੀਡੀਓ ਪੂਰੀ ਦੇਖਿਆ ਕਰੋ, ਠੀਕ ਆ। ਕੋਈ ਚੱਕ ਕੇ ਹੁਣ ਅਗਲਾ ਇੱਕ ਕਈ ਵਾਰੀ ਇੱਕ ਹੋਰ ਵੀ ਤੁਹਾਨੂੰ ਦੱਸ ਦਿੰਦਾ, ਬੋਰਨ ਬਾਈ ਸਸਤੀ ਚੀਜ਼ ਆ ਥੋੜੀ ਜੀ, ਹਨਾ।
ਹੂੰ
ਅਗਲਾ ਕਹਿੰਦਾ ਇਹ ਤਾਂ ਸਸਤੀ ਆ ਯਾਰ, ਚੱਕ ਕੇ 200 ਮਾਰ, ਹਾਂ 60 ਗ੍ਰਾਮ ਕੀ ਕਰ ਦੂਗੀ, ਪਰ ਇਹ 60 ਗ੍ਰਾਮ ਹੀ ਬਹੁਤ ਬਾਈ ਜ਼ਿਆਦਾ ਹੈਗਾ, ਕਿਉਂਕਿ ਇਹਦੇ ਵਾਹਨ ਨੂੰ ਬਾਈ ਇਹਦੀ ਥੋੜੀ ਜਿਹੀ ਕਮੀ ਘੱਟ ਆਊ ਵਾਹਣਾਂ ਦੇ ਵਿੱਚ ਆਪਣੇ, ਹਾਲੇ ਤੱਕ ਘੱਟ ਹੈਗੀ।
ਹਾਂ ਵੀ 60 ਗ੍ਰਾਮ ਕੀ ਕਰੂਗੀ। ਹੂੰ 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 ਇਹ ਪਹਿਲਾਂ ਤਾਂ 4 ਸਾਲ ਪਹਿਲਾਂ ਤਾਂ ਇਹਨੂੰ ਕੋਈ ਜਾਣਦੇ ਨਹੀਂ ਸੀ,
ਜਾਣਦਾ ਵੀ ਨਹੀਂ ਹੁੰਦਾ ਸੀ ਵੀ ਹਾਂ ਕੀ ਚੀਜ਼ ਇਹਨੂੰ ਬਈ ਉਹੀ ਜਾਣਦੇ ਆ ਜਿਹੜੇ ਸਬਜ਼ੀ ਲਾਉਂਦੇ ਆ ਮੰਨ ਲਾ, ਉਹਨਾਂ ਨੂੰ ਇਹਦੇ ਬਾਰੇ ਜ਼ਿਆਦਾ ਪਤਾ ਹੈਗਾ।
ਹੁਣ ਹੀ ਵਰਤਣ ਲੱਗਿਆ।
ਹੁਣ ਹੀ ਵਰਤਣ ਲੱਗਿਆ, ਜਾਂ ਆਪਣੇ ਬਈ ਹੁਣ ਮੰਨ ਲਓ ਆਪਣੇ ਜਿਹੜੇ ਕਣਕਾਂ ਤੇ ਜਾਂ ਝੋਨੇ ਤੇ ਦਵਾਈ ਹੋਣ ਲੱਗੀ ਆ ਤਾਂ ਉਹ ਨਾਲ ਦੇਣ ਲੱਗ ਗਏ ਬੋਰਨ ਦੁਕਾਨਾਂ ਵਾਲੇ, ਤਾਂ ਲੋਕ ਜਾਣਨ ਲੱਗਿਆ ਵੀ।
ਹੂੰ
ਪਰ ਜਿਹੜੇ ਖੇਤੀ ਕਰਦੇ ਸ਼ੁਰੂ ਤੋਂ ਸਬਜ਼ੀ ਦੇ ਬਈ ਉਹਨਾਂ ਨੂੰ ਬੋਰਨ ਬਾਰੇ ਪਤਾ, ਕਿਉਂਕਿ ਸਾਡੇ ਬਈ ਸਮੱਸਿਆ ਆਉਂਦੀ ਆ ਕਈ ਵਾਰੀ ਕੱਦੂ ਵੀ ਤਾਹਾਂ ਤੋਂ ਪਾਟਣ ਲੱਗ ਜਾਂਦੇ ਨੇ, ਕੱਦੂਆਂ ਦਾ ਫਰੂਟ ਜਾਂ ਬਿੰਗਾ ਜਾ ਹੋ ਕੇ ਪਾੜ ਜਾਂਦਾ ਗਾ, ਸਾਡੇ ਸਮੱਸਿਆ ਆਉਣ ਲੱਗ ਜਾਂਦੀ ਆ ਬਈ, ਕਿਉਂਕਿ ਜਿਹੜੀ ਚੀਜ਼ ਝਾੜ ਵੱਧ ਦਿੰਦੀਆਂ ਨੇ, ਚਾਹੇ ਕੋਈ ਵੀ ਚੀਜ਼ ਲਾ ਲਓ, ਫਿਰ ਉਹਦਾ ਫਰੂਟ ਦੀ ਸ਼ੇਪ ਤੇ ਮੰਨ ਲਓ ਪਾਟਣ ਵਾਲਾ ਲਾ ਫੁੱਲ ਡਰੋਪ ਹੋਣ ਵਾਲਾ ਕੰਮ ਜਦੋਂ ਹੋਣ ਲੱਗਿਆ, ਫਿਰ ਸਾਨੂੰ ਪਤਾ ਲੱਗ ਜਾਂਦਾ ਵੀ ਇਹਨੂੰ ਕਿਹੜੀ ਚੀਜ਼ ਦੀ ਕਮੀ ਹੈ।
ਹੂੰ ਬਾਕੀ ਉਹਨੀਆਂ ਤੱਤਾਂ ਦੀ ਧਰਤੀ 'ਚ ਘਾਟ ਆਉਣ ਲੱਗ ਜਾਂਦੇ ਜਿੰਨੇ ਝਾੜ ਆਪਾਂ ਜ਼ਿਆਦਾ ਲਵਾਂਗੇ ਜਾਂ ਫਸਲਾਂ ਪਤਾ।
ਹਾਂ, ਜ਼ਿਆਦਾ ਲਵਾਂਗੇ ਬਈ, ਉਹ ਤਾਂ ਮੰਨ ਲਓ ਜੋਰੀ ਹੋਊਗਾ ਹੀ ਹੋਊਗੀ। ਕੁਛ ਤੱਤ ਤਾਂ ਬਈ ਇਹੋ ਜਿਹੇ ਹੈਗੇ ਚਲੋ ਜਿਹੜਾ ਆਪਦੇ ਆਪ ਧਰਤੀ ਪੂਰੇ ਕਰੀ ਜਾਂਦੀ ਹੈ, ਕਿਉਂਕਿ ਥੋੜੀ ਮਾਤਰਾ ਦੇ ਵਿੱਚ ਲੋੜ ਪੈਂਦੀ ਹੈ ਕੁਛ ਫਿਰ।
ਹੂੰ ਕਾਫੀ ਤੱਤ ਆ ਜਿਹੜੇ ਹਵਾ 'ਚੋਂ ਵੀ ਮਿਲਦੇ ਆ ਨਾ, 16 ਤੱਤਾਂ 'ਚ ਨਾ ਅੱਧੇ ਤੱਤ ਹਵਾ 'ਚੋਂ।
ਹਾਂ ਹਾਂ, ਜਿਵੇਂ ਆਕਸੀਜਨ ਮਿਲ ਜਾਂਦਾ ਬਈ ਇਹਨਾਂ ਨੂੰ, ਹਨਾ, ਠੀਕ ਆ।
ਹੂੰ
ਜਿਹੜਾ ਹੁਣ ਹਾਈਡਰੋਜਨ ਆਪਣੇ ਬਈ ਕਿੱਥੋਂ ਵਰਤਦੇ ਆ, ਉਹ ਸਾਰੇ ਇਹਨੇ ਆਪਦੇ ਆਪ ਹੀ ਤਿਆਰ ਕਰਦੀ ਹੈ ਇਹ, ਮਤਲਬ ਠੀਕ ਆ, ਧੁੱਪ ਦੇ ਵਿੱਚੋਂ ਲੈ ਕੇ ਆਪਣੇ ਆਪ ਹੀ ਇਹਨੇ ਤਿਆਰ ਕਰ ਲੈਣਾ ਗਾ।
ਹੂੰ
ਵੀ ਕੁਛ ਇਹ ਜਿਹੜਾ ਵੀ ਆਪਾਂ ਕਹਿੰਦੇ ਹਾਂ ਵੀ ਆਪਾਂ ਭੋਜਨ ਕਹਿੰਦੇ ਨੇ, ਆਪਦੇ ਆਪ ਹੀ ਤਿਆਰ ਕਰਦੀਆਂ ਬਈ ਚੀਜ਼ਾਂ ਇਹ।
ਹੂੰ ਇੱਕ
ਪਰ ਕੁਛ ਤੱਤਾਂ ਦੀ ਬਈ ਆਪਾਂ ਨੂੰ ਇਹਨਾਂ ਥੱਲੋਂ ਦੇਣੀ ਜ਼ਰੂਰਤ ਪੈਂਦੀ ਆ। ਤੱਤ ਤਾਂ ਬਈ ਬਹੁਤ ਜ਼ਿਆਦਾ, ਹੁਣ ਸਲਫਰ, ਮੈਗਨੀਜ਼ੀਅਮ, ਮੈਗਨੀਜ਼ ਤੱਤ ਤਾਂ ਬਈ ਬਹੁਤ, ਜੇ ਆਪਾਂ ਹੁਣ ਗਰਾਉਣ ਲੱਗੇ ਕੈਲਸ਼ੀਅਮ, ਬਹੁਤ ਜ਼ਿਆਦਾ ਤੱਤ ਨੇ, ਪਰ 17 ਤੱਤ ਕੱਢੇ ਨੇ। ਪਰ ਬਈ ਜਿਹੜੇ ਇਹ ਆ ਵੀ NPK ਦੇ ਰੂਪ ਦੇ ਵਿੱਚ ਆਪਾਂ ਜ਼ਿਆਦਾ ਕੰਮ ਕਰ ਜ਼ਿਆਦਾ ਆਪਾਂ ਨੂੰ ਲੋੜ ਪੈਂਦੀ ਹੈ NPK ਦੇ ਰੂਪ ਦੇ ਵਿੱਚ।
ਹੂੰ
ਬਾਕੀ ਮੈਂ ਤੁਹਾਨੂੰ ਜਾਂਦਾ ਜਾਂਦਾ ਬਾਈ ਫੇਰ ਕਹਿ ਦਿੰਦਾ ਵੀ ਤੁਹਾਨੂੰ ਫੇਰ ਰਿਕੁਐਸਟ ਕਰਦਾ ਵੀ ਬੋਰਨ ਬਾਈ ਕੋਈ ਜ਼ਿਆਦਾ ਨਾ ਪਾ ਦਿਓ, ਠੀਕ ਆ, ਕੱਲ੍ਹ ਨੂੰ ਕਿਸੇ ਦਾ ਨੁਕਸਾਨ ਹੋ ਜੇ। ਬਾਕੀ NPK ਵੀ ਬਾਈ ਇੱਕ ਕਿੱਲੇ ਤੇ ਸਿਰਫ 1 ਕਿੱਲੋ ਹੀ ਡੋਜ਼ ਰੈਕਮੈਂਡ ਆ ਬਾਈ, ਤੁਸੀਂ ਜ਼ਿਆਦਾ ਨਾ ਪਾਇਆ ਕਰੋ। ਮੈਂ ਬਹੁਤ ਬੰਦੇ ਦੇਖਿਆ, ਮੈਂ ਸਾਡੇ ਆਂਢੀ ਗੁਆਂਢੀ ਵੀ ਦੇਖਿਆ ਬਾਈ, ਕਹਿ ਦਿੰਦੇ ਆ ਵੀ 2.5 ਕਿੱਲੋ ਪਾ ਦਿਓ ਵੱਧ ਕੰਮ ਕਰੂਗਾ, ਠੀਕ ਆ, 2 ਕਿੱਲੋ ਪਾ ਦਿਓ ਵੱਧ ਕੰਮ ਕਰੂਗਾ।
ਹੂੰ
ਇਹ ਕੰਮ ਬਾਈ ਕਦੇ ਨਾ ਕਰਿਆ ਕਰੋ, ਇਹ ਤੁਹਾਡੀਆਂ ਗਲਤੀਆਂ।
ਹੋ ਸਕਦਾ ਉਹ ਕਿਲੋ ਦੀ ਥਾਂ ਤੇ 1.5 ਕਿਲੋ ਪਾਇਆ, ਝੋਨੇ ਕਣਕ ਨੂੰ ਨਾ ਨੁਕਸਾਨ ਪਹੁੰਚਾਵੇ, ਪਰ ਸਬਜ਼ੀਆਂ ਤੇ ਨਹੀਂ, ਕਿਉਂਕਿ ਸਬਜ਼ੀਆਂ ਸੋਹਲ ਹੁੰਦੀਆਂ, ਸਬਜ਼ੀਆਂ ਦੇ ਪੱਤੇ ਵੱਡੇ ਹੁੰਦੇ, ਸਬਜ਼ੀ ਤੇ ਨਹੀਂ ਤੁਸੀਂ ਵਰਤਣਾ।
ਹਾਂ, ਸਬਜ਼ੀਆਂ ਤੇ ਨਹੀਂ ਬਾਈ ਧੱਕਾ ਲਾਜ਼ਮੀ ਪਾਊਗਾ। ਹਾਂ ਹਾਂ, ਵਰਤਣਾ ਬਾਈ, ਬਾਈ ਨਾ ਵਰਤਿਓ ਵੀ ਜ਼ਿਆਦਾ ਡੋਜ਼ ਕਿਸੇ ਵੀ ਚੀਜ਼ ਦੀ ਨਾ ਮਾੜੀ ਆ।
ਹੂੰ ਹੂੰ
ਬਾਕੀ ਸਟੇਜ ਬਾਈ ਸਟੇਜ ਦੇਣੀ ਜ਼ਰੂਰੀ ਆ। ਜੇ ਤੁਸੀਂ ਉਹਨੂੰ ਉਲਟ ਸਟੇਜ ਕਰ ਰਹੇ ਹੋ ਉਹਦਾ ਕੋਈ ਮਤਲਬ ਨਹੀਂ ਬਣਦਾ ਹੈਗਾ। NPK ਨੂੰ ਜੇ ਤੁਸੀਂ ਉਲਟ ਸਟੇਜ ਦਿਓਗੇ ਬਾਈ ਯਾਰ, ਹੁਣ ਮੰਨ ਲਓ ਜੇ ਉਹਨੂੰ 19 19 ਵਾਲੇ ਥਾਂ ਤੇ ਤੁਸੀਂ 13-0-45 ਕਰ ਦੋਗੇ, ਉਹ ਤੇ ਕੋਈ ਮਤਲਬ ਹੀ ਨਹੀਂ ਉਹਦਾ ਬਣਦਾ, ਠੀਕ ਆ, ਕਿਉਂਕਿ ਹੁਣ ਉਹ ਉਸ ਟਾਈਮ ਤੇ ਉਹ ਚੀਜ਼ ਦੀ ਲੋੜ ਹੀ ਨਹੀਂ ਹੈਗੀ।
ਹੂੰ
ਸਟੇਜ ਬਾਈ ਸਟੇਜ ਦੇਣਾ ਜ਼ਰੂਰੀ ਆ ਬਈ, ਜਿਹੜੀ ਸਟੇਜ ਤੇ ਜਿਹੜਾ NPK use ਹੁੰਦਾ ਤੁਹਾਨੂੰ ਆਪਾਂ ਸਾਰੀ ਦੱਸਦੇ ਆ। ਜੇ ਕੋਈ ਬਈ ਆਪਣੇ ਤੋਂ ਕਮੀ ਰਹਿ ਗਈ ਹੋਈ ਤਾਂ ਕਮੈਂਟ ਦੇ ਵਿੱਚ ਦੱਸ ਸਕਦਾ, ਠੀਕ ਆ। ਬਾਕੀ ਆਪਾਂ ਜਿੰਨੀ ਕੁ ਆਪਾਂ ਨੂੰ ਬਈ ਨੌਲੇਜ ਆਪਾਂ ਸਾਰੀ ਦੱਸ ਦਿੱਤੀ ਆ ਤੁਹਾਨੂੰ, ਕਿਉਂਕਿ ਕਈ ਸਾਲਾਂ ਦਾ ਐਕਸਪੀਰੀਅੰਸ ਹੋਇਆ ਪਿਆ ਬਈ, ਆਪਾਂ ਆਏ ਸਾਲ ਹੀ NPK ਵਰਤਦੇ ਆਂਗੇ। ਹੁਣ ਵੀ ਆਪਾਂ ਅੱਜ ਵੀ ਤੁਹਾਨੂੰ ਆ ਪਏ ਵੀ ਆਪਣੇ ਕੋਲੇ ਬਈ, ਜੇ ਤੁਹਾਨੂੰ ਆਪਾਂ ਹੁਣ ਬਈ ਇੱਕ ਹੋਰ ਵੀ ਜਾਂਦਾ ਜਾਂਦਾ ਮੈਂ ਤੁਹਾਨੂੰ ਗੱਲ ਕਰੂੰਗਾ ਵੀ NPK ਦੇ ਜੋ ਕੋਈ ਆਪਾਂ 13-0-45 ਆ 05234 ਬਈ ਅੱਜ ਆਪਾਂ ਕੀਤਾ ਹੈਗਾ, ਠੀਕ ਆ। ਬਾਕੀ ਮੈਂ ਤੁਹਾਨੂੰ ਇੱਕ ਹੋਰ ਜਾਂਦਾ ਜਾਂਦਾ ਕਹਿ ਦੇਣਾ, ਜਿਵੇਂ ਹੁਣ ਬਈ ਆਹ ਹੈਗਾ, ਇਹ ਬਈ ਕੋਰੋਮੰਡਲ ਦਾ ਗਾ, ਠੀਕ ਆ, ਕੋਰੋਮੰਡਲ ਕੰਪਨੀ ਦਾ ਬਈ ਇਹ, ਠੀਕ ਆ। ਆਪਾਂ ਕਿਸੇ ਕੰਪਨੀ ਦੇ ਬਈ ਐਡ ਨਹੀਂ ਕਰਦੇ ਹੈਗੇ, ਆਪਾਂ ਨੂੰ ਤੁਹਾਨੂੰ ਸਾਰੀ ਦੱਸ ਦਿੰਦੇ ਆ। ਜਿਵੇਂ ਆਹ ਬਈ ਹੁਣ 05234 ਐਰਜ਼ ਦਾ ਲਿਆਂਦਾ ਆਪਾਂ, ਠੀਕ ਆ। ਚੰਗੀ ਇੱਕ ਬਈ ਜਾਂ ਹੋਰ ਆ, ਤੁਹਾਨੂੰ ਚੰਗੀ ਕੰਪਨੀ ਦੇ NPK ਹੀ ਵਰਤਣੇ ਆਪਾਂ, ਠੀਕ ਆ। ਚੰਗੀ ਕੰਪਨੀ ਦੇ NPK ਹੀ ਵਰਤਣੇ ਆ, ਚਾਹੇ ਤੁਸੀਂ ICL ਦਾ ਵਰਤੋ, ਠੀਕ ਆ, ਚਾਹੇ ਤੁਸੀਂ ਯਾਰਾ ਦਾ ਵਰਤੋ, ਚਾਹੇ ਤੁਸੀਂ ਇਹਦਾ ਕੋਰੋਮੰਡਲ ਦਾ ਵਰਤ ਸਕਦੇ ਹੋ, ਠੀਕ ਆ, ਐਰਜ਼ ਦਾ ਵਰਤ ਸਕਦੇ ਹੋ, ਤੇ ਆਪਾਂ ਉੱਤਮ ਦਾ ਵੀ ਵਰਤਦੇ ਆ ਬਈ, ਉਹ ਵੀ ਪੂਰਾ ਚੰਗਾ ਗਾ NPK।
ਆਈ ਸਰ।
NPK ਬਈ ਜਿਹੜੀਆਂ ਚੰਗੀਆਂ ਕੰਪਨੀਆਂ ਦੇ ਉਹੀ NPK ਵਰਤਿਆ ਕਰੋ, ਜਿਹੜੀ ਆਮ ਕੰਪਨੀਆਂ ਦੇ NPK, ਕਿਉਂਕਿ NPK ਬਣਾਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ ਬਈ, ਹਰੇਕ ਕੰਪਨੀ ਨਹੀਂ ਇਹਨੂੰ ਬਣਾ ਸਕਦੀ। ਇਹਨੂੰ ਬਣਾਉਣ ਵਾਸਤੇ ਬਹੁਤ ਮੰਨ ਲਓ ਵੀ ਬਹੁਤ ਚੰਗੇ ਆਪਣੇ ਜਿਹੜੇ ਆਪਾਂ ਕਹਿੰਦੇ ਮਾਹਿਰ ਬੰਦੇ ਚਾਹੀਦੇ ਇਹਨੂੰ ਬਣਾਉਣ ਵਾਸਤੇ। ਹਰੇਕ ਕੰਪਨੀ ਕੋਲੇ, ਹਰੇਕ ਕੰਪਨੀ ਦੇ ਵੱਸ ਦੀ ਗੱਲ ਨਹੀਂ ਹੈਗੀ ਬਈ। ਬਾਕੀ ਜਿਹੜੇ ਤਕੜੇ ਜਿਵੇਂ ICL ਆ ਗਈ ਜਾਂ ਯਾਰਾ ਆ ਗਈ ਜਾਂ ਜਿਵੇਂ ਹੁਣ ਕੋਰੋਮੰਡਲ ਆ ਗਈ ਬਈ, ਠੀਕ ਆ, ਇਹ ਨਾ ਬਈ ਇਹਨੂੰ ਬਾਹਰਲੇ ਦੇਸ਼ਾਂ ਦੇ ਵਿੱਚੋਂ ਆਪਣੇ ਦੇਸ਼ ਦੇ ਵਿੱਚ ਲੈ ਕੇ ਆਉਂਦੇ ਨੇ ਬਈ, ਇਹ ਆਪ ਆਪ ਇੱਥੇ ਨਹੀਂ ਤਿਆਰ ਕਰਦੇ, ਇਹ ਇੰਪੋਰਟ ਹੀ ਹੁੰਦੇ ਆ ਇਹ ਸਾਰੇ, ਜਿੰਨੇ ਵੀ ਇਹ ਕਰਾਉਂਦੇ ਨੇ ਇੰਪੋਰਟ ਹੀ ਕਰਾਉਂਦੇ ਨੇ।
ਇੰਪੋਰਟ ਹੁੰਦਾ ਇਹ।
ਬਾਕੀ ਆਪਣੇ ਕੋਲੇ ਆ ਸਾਰਾ ਕੁਝ ਪਿਆ, ਆਪਾਂ ਦਿਖਾ ਵੀ ਦੇਵਾਂਗੇ ਜਿਵੇਂ।
ਬਾਕੀ ਲੋਕਲ ਬਣੀ ਜਾਂਦਾ, ਉਹਨਾਂ ਦਾ ਤੁਹਾਨੂੰ ਰਿਜ਼ਲਟ ਨਹੀਂ ਮਿਲਣਾ।
ਹਾਂ, ਰਿਜ਼ਲਟ ਨਹੀਂ ਮਿਲਣਾ। ਬਾਕੀ ਤੁਹਾਨੂੰ ਮੈਂ ਹੋਰ ਵੀ ਜਿਵੇਂ ਵਿੱਚ ਬੰਦੇ ਕਹਿ ਦਿੰਦੇ ਆ ਵੀ ਯਾਰ ਤੁਸੀਂ ਵੀ ਜਿਵੇਂ ਅਸੀਂ ਕੈਲਸ਼ੀਅਮ ਜਾਂ ਹੋਰ ਚੀਜ਼ਾਂ ਰੈਕਮੈਂਡ ਕਰਦੇ ਆ ਬਈ, ਠੀਕ ਆ, ਅਗਲਾ ਕਹਿੰਦਾ ਵੀ ਤੁਸੀਂ ਪੋਟਾਸ਼ ਉਹ ਕਰੀ ਜਾਂਦੇ ਹੋ, ਤੁਹਾਨੂੰ ਦਿਖਾ ਵੀ ਬਈ ਇਹਦੇ ਵਿੱਚ ਤੁਹਾਨੂੰ ਦਿਖਾਵਾਂਗੇ ਵੀ ਵੀਡੀਓ ਦੇ ਵਿੱਚ ਵੀ ਅਸੀਂ ਇਹ ਚੀਜ਼ਾਂ ਬਈ ਵਰਤਦੇ ਆਂਗੇ, ਤਾਂ ਹੀ ਅਸੀਂ ਕਹਿੰਦੇ ਆ ਵੀ ਅਸੀਂ ICL ਦੇ ਪ੍ਰੋਡਕਟ ਵੀ ਵਰਤਦੇ ਆ, ਠੀਕ ਆ, ਅਸੀਂ ਯਾਰਾ ਦੇ ਵੀ ਵਰਤਦੇ ਆ, ਠੀਕ ਆ। ਜੇ ਆਪਾਂ ਤੁਹਾਨੂੰ ਉੱਧਰ ਰੈਕਮੈਂਡ ਕਰੀ ਸੀ ਵੀ ਤੁਸੀਂ ਪੋਟਾਸ਼ ਮੌਜਿਕ ਦੀ ਪੂਰੀ ਚੰਗੀ ਆਉਂਦੀ ਆ, ਤੁਸੀਂ ਉਹ ਵਰਤਿਆ ਕਰੋ। ਉਹ ਆਪਣੇ ਕੋਲ ਸਾਰਾ ਕੁਝ ਪਿਆ ਬਈ, ਆਪਾਂ ਵੀਡੀਓ ਦੇ ਵਿੱਚ ਉਹਦਾ ਵੀ ਕਲਿੱਪ ਦੇ।
ਕੋਈ ਵੀ ਕਿਸੇ ਦੀ ਪ੍ਰਮੋਸ਼ਨ ਨਹੀਂ ਹੈਗੀ, ਜਿਹੜੀ ਚੀਜ਼ ਆਪਾਂ ਵਰਤਦੇ ਜੇ ਪਈ ਉਹੀ।
ਬਾਕੀ ਬਈ ਮੈਂ ਤੁਹਾਨੂੰ ਇੱਕ ਗੱਲ ਨਾ, ਜਿਹੜੀ ਚੀਜ਼ ਮੇਰੇ ਦਿਲ ਨੂੰ ਚੰਗੀ ਲੱਗਦੀ ਆ ਆਪਾਂ ਉਹੀ ਰੈਕਮੈਂਡ ਕਰਦੇ ਆ, ਤੇ ਜਿਹੜੀ ਆਪਾਂ ਵਰਤੀ ਹੋਈ ਆ, ਠੀਕ ਆ, ਆਪਾਂ ਹੋਰ ਨਾ ਕਿਸੇ ਚੀਜ਼ ਦਾ ਨਾਂ ਲਈਏ।
ਹਾਂ, ਹੋ ਸਕਦਾ ਆਪਾਂ ਉਹ ਚੀਜ਼ ਵਰਤੀ ਨਾ ਹੋਵੇ, ਕਿਸੇ ਦਾ ਰਿਜ਼ਲਟ ਇਦੋਂ ਵਧੀਆ ਹੋਵੇ, ਉਹ ਤੁਸੀਂ ਦੱਸ ਵੀ ਸਕਦੇ ਹੋ ਵੀ ਇਹਦਾ ਰਿਜ਼ਲਟ।
ਹਾਂ, ਐਦੂ ਵਧੀਆ ਹੋਵੇ ਤੁਸੀਂ ਦੱਸ ਵੀ ਸਕਦੇ ਹੋ, ਠੀਕ ਆ। ਹੁਣ ਜਿਵੇਂ ਆਪਾਂ ਇਹ ਪੰਜ ਵਰਤਦੇ ਹਾਂ, ਤੁਹਾਨੂੰ ਦੱਸਿਆ ਵੀ ਉੱਤਮ ਵਰਤਦੇ ਆ ਬਈ, ਐਰਸ ਵਰਤਦੇ ਆ ਆਪਾਂ, ਕੋਰੋਮੰਡਲ ਵਰਤਦੇ ਆ, ਠੀਕ ਆ, ICL ਵਰਤਦੇ ਆ, ਯਾਰਾ ਵਰਤਦੇ ਆ, ਇਹਦੇ NPK ਪੂਰੇ ਚੰਗੇ ਨੇ, ਠੀਕ ਆ।
ਅਸੀਂ ਆਪਾਂ ਉਹ ਵਰਤ ਕੇ ਦੇਖ ਲਾਂਗੇ।
ਤੁਸੀਂ ਹੋਰ ਜੇ ਤੁਹਾਨੂੰ ਕੋਈ ਹੋਰ ਚੰਗਾ NPK ਤੁਸੀਂ ਉਹ ਦੱਸ ਵੀ ਸਕਦੇ ਹੋ ਬਾਈ, ਇਹ 'ਚ ਕਿਹੜਾ ਕੋਈ ਵੱਡੀ ਗੱਲ ਆ, ਠੀਕ ਆ। ਆਪਾਂ ਨਹੀਂ ਵੀ ਵਰਤਿਆ ਹੋ ਸਕਦਾ, ਸਾਡੇ ਇਹ ਮਿਲ ਜਾਂਦੇ ਨੇ ਆਰਾਮ ਨਾਲ। ICL ਤਾਂ ਬਈ ਆਪਾਂ ਉਹਨਾਂ ਨੂੰ ਕਹਿ ਕੇ ਮੰਗਵਾਇਆ ਕਰ ਆਪਾਂ ਨੂੰ ਵੀ ਮੈਂ ICL ਦਾ ਸਾਨੂੰ ਜ਼ਰੂਰ ਦਿਓ ਯਾਰ, ਕਿਉਂਕਿ ICL ਦੇ ਰਿਜ਼ਲਟ, ਕਿਉਂਕਿ ਆਪਾਂ ਜਦੋਂ ਆਪਾਂ ਅਸੀਂ ਯੂਨੀਵਰਸਿਟੀ ਗਏ ਸੀ ਉਹਨਾਂ ਨੇ ਸਾਨੂੰ ਕਿਹਾ ਸੀ ਵੀ ਤੁਸੀਂ ਇੱਕ ਵਾਰੀ ਜੇ ਤੁਸੀਂ ਯਾਰਾ ਵਰਤਦੇ ਹੋ, ਬਾਕੀ ਹੋਰ NPK ਵਰਤਦੇ ਹੋ, ਤੁਸੀਂ ਸਾਡਾ ICL ਦਾ ਇੱਕ ਵਾਰੀ ਵਰਤ ਕੇ ਜ਼ਰੂਰ ਦੇਖਿਓ, ਤੁਹਾਨੂੰ ਰਿਜ਼ਲਟ ਵੀ ਚੰਗੇ ਮਿਲਣਗੇ। ਪਰ ਆਪਾਂ ਨੂੰ ਬਈ ਹੋਰ ਜਦੋਂ ਆਪਾਂ ਵਰਤ ਕੇ ਦੇਖਿਆ ਰਿਜ਼ਲਟ ਚੰਗੇ ਵੀ ਮਿਲੇ।
ਹੂੰ
ICL ਦਾ ਥੋੜ੍ਹਾ ਹੈਗਾ ਤਾਂ ਮਹਿੰਗਾ ਬਈ, ਪਰ ਰਿਜ਼ਲਟ ਬਹੁਤ ਚੰਗੇ ਨੇ, ਬਾ ਕਮਾਲ ਰਿਜ਼ਲਟ ਨੇ।
ਹੂੰ
ਕੋਰੋਮੰਡਲ ਵੀ ਥੋੜ੍ਹਾ ਮਹਿੰਗਾ, ਐਰਸ ਵੀ ਮਹਿੰਗਾ, ਪਰ ਉਹਦੇ ਪਿੱਛੇ ਨਾ ਭੱਜਿਆ ਕਰੋ। ਹੁਣ ਤੁਹਾਨੂੰ 150 ਰੁਪਏ ਕਿੱਲੋ ਮਿਲ ਜੂਗਾ, ਇਹ ਤੁਹਾਨੂੰ ਵੱਧ ਤੋਂ ਵੱਧ 200 ਰੁਪਏ ਕਿੱਲੋ ਮਿਲ ਜਾਣਗੇ। ਪਰ ਤੁਸੀਂ ਇੱਕ ਗੱਲ ਜ਼ਰੂਰ ਦੇਖ ਲਿਓ, ਇੱਕ ਪਾਸੇ ਤੁਸੀਂ 150 ਰੁਪਏ ਕਿੱਲੋ ਵਾਲਾ ਕਰ ਲਓ, ਇੱਕ ਪਾਸੇ ਇਹਨਾਂ ਨੂੰ ਕਰਕੇ ਦੇਖ ਲਿਓ, ਤੁਹਾਨੂੰ ਰਿਜ਼ਲਟ ਬਹੁਤ ਜ਼ਿਆਦਾ ਫਰਕ ਲੱਗੂਗਾ। 50 ਰੁਪਈਆਂ ਦੀ ਇੱਕ ਕਿੱਲੇ ਮਗਰ ਕੋਈ ਵੱਡੀ ਗੱਲ ਤਾਂ ਹੈ ਨਹੀਂ ਬਈ। ਚੰਗੀ ਚੀਜ਼ ਵਰਤਿਆ ਕਰੋ, ਚੰਗੀ ਚੀਜ਼ ਦੇ ਤੁਹਾਨੂੰ ਚੰਗੇ ਰਿਜ਼ਲਟ ਮਿਲਣਗੇ ਹੀ ਮਿਲਣਗੇ।
ਹੂੰ
ਬਾਕੀ ਤੁਹਾਨੂੰ ਬਾਈ ਮੇਰੀ ਜਿਹੜੀ ਤੁਹਾਨੂੰ ਹੁਣ ਵਿੱਚ ਬੰਦੇ ਕਮੈਂਟ ਕਰ ਦਿੰਦੇ ਆ, ਠੀਕ ਆ, ਵੀ ਬਾਈ ਤੁਸੀਂ ਆਪ ਇਹ ਚੀਜ਼ਾਂ ਵਰਤਦੇ ਹੋ ਕਿ ਨਹੀਂ, ਉਹ ਬਈ ਤੁਹਾਨੂੰ ਤਾਂ ਹੀ ਅੱਜ ਪੈਕਟ ਚੱਕ ਕੇ ਦਿਖਾਇਆ, ਠੀਕ ਆ। ਪੈਕਟ ਸਾਡੇ ਕੋਲ 19 19 ਦੇ 19 19 ਦੇ ਪਏ ਸੀ ਬਈ ਇੱਥੇ, ਜਦੋਂ ਅੱਗ ਉੱਗ ਮਚਾਉਂਦੀਆਂ ਨੇ ਬੁੜੀਆਂ ਯਾਰ, ਉਦੋਂ ਮਚਾ ਮਚੂ ਦਿੱਤੇ ਉਹਨਾਂ ਨੇ ਕਿਤੇ, ਮੇਰੇ ਕੋਲ ਪਏ ਸੀਗੇ, ਉਹ ਵੀ ਤੁਹਾਨੂੰ ਨਹੀਂ ਵਿੱਚ ਆਪਾਂ ਦਿਖਾਉਂਦੇ।
ਹੂੰ
ਬਾਕੀ ਤੁਹਾਨੂੰ ਜਿਹੜਾ ਆਪਾਂ ਹੁਣ ਜਿਵੇਂ ਆਪਾਂ ਕੈਲਸ਼ੀਅਮ ਜਾਂ ਹੋਰ ਰੈਕਮੈਂਡ ਕਰ ਦਿੰਦੇ ਆ, ਉਹ ਕਹਿੰਦੇ ਵੀ ਤੁਹਾਨੂੰ ਤੁਸੀਂ ਦਿਖਾ ਤਾਂ ਦਿਓ ਵੀ ਤੁਹਾਡੇ ਕੋਲ ਕਿੱਥੇ ਪਏ ਨੇ, ਉਹ ਤੁਹਾਨੂੰ ਸਾਰਾ ਕੁਝ ਬਈ ਆਪਾਂ ਕਲਿੱਪ ਦੇ ਵਿੱਚ ਦੱਸ ਦਾਂਗੇ ਵੀ ਹਾਂ ਵੀ ਦਿਖਾ ਦਿੰਦੇ ਆ ਨਾਲੇ ਤੁਹਾਨੂੰ।
ਉਹ ਵੀ ਦੱਸ ਦਿੰਦੇ ਆ। ਬਾਕੀ ਦੀ ਫਾਰਮੂਲੇਸ਼ਨ ਆਹ ਦੇਖੋ, ਜਿਵੇਂ NPK 13% ਹੋ ਗਈ ਨਾਈਟ੍ਰੋਜਨ, ਤੇ ਪੋਟਾਸ ਹੋ ਗਈ 45%।
ਹਾਂ 0% ਚ ਫਾਸਫੋਰਸ।
0% ਫਾਸਫੋਰਸ ਹੈ ਤੇ ਲਿਖਿਆ ਵੀ ਪੋਟਾਸੀਅਮ ਨਾਈਟ੍ਰੇਟ ਲਿਖਿਆ ਵਾ, ਕਿਉਂਕਿ 45 ਇਹ ਸਾਰਿਆਂ ਨਾਲੋਂ ਵੱਧ ਇਹੀ ਇਹ 'ਤੇ ਲਿਖੀ ਵੀ ਹੈ।
ਹਾਂ ਹਾਂ
ਆਹੀ ਫਾਰਮੂਲੇਸ਼ਨ ਹੁੰਦੀ ਹੈ। ਜਿਹੜਾ 19 19 ਆ ਗਿਆ, ਉਹ 'ਚ ਤਿੰਨੇ ਚੀਜ਼ਾਂ 19 19 ਹੋਣਗੀਆਂ।
ਹਾਂ,
0 52 34 ਚ ਨਾਈਟ੍ਰੋਜਨ 52 ਹੋਊਗੀ, ਆਹ ਨੈਕਸਟ ਵਾਲੀ 0 ਹੋਊਗੀ ਤੇ ਪੋਟਾਸ ਉਹਦੇ 'ਚ 34 ਹੋਊਗੀ।
34।
ਆਹ ਚੀਜ਼ ਹੈ,
ਹਾਂ, ਬਾਕੀ ਬਈ ਤੁਸੀਂ ਹੁਣ NPK ਤੁਹਾਨੂੰ ਸਾਰੇ ਆਪਾਂ ਦੱਸ ਹੀ ਦਿੱਤੇ ਵੀ ਆਪਾਂ ਜਿਹੜੇ ਵਰਤਦੇ ਆ ਬਈ, ਤੁਹਾਨੂੰ ਉਹ ਵੀ ਦੱਸਤੇ। ਬਾਕੀ ਬਈ ਤੁਹਾਨੂੰ ਆਪਾਂ ਉਹਦੀ ਕਲਿੱਪ ਪਾ ਦਿੰਦੇ ਆਂਗੇ ਵੀ ਤੁਸੀਂ ਕਹਿੰਦੇ ਆਂਗੇ ਵੀ ਆਪਾਂ ਕੋਲੇ ਖੜ ਕੇ ਦੱਸ ਵੀ ਦਿੰਦੇ ਆ ਵੀ ਨਾਲੇ ਇਹ ਕਿੱਥੋਂ ਦੇ ਬਈ ਇੰਪੋਰਟ ਹੋਏ ਹੋਏ ਨੇ, ਵੀ ਇਹ ਚੀਜ਼ਾਂ ਜਿਹੜੀਆਂ ਇੰਪੋਰਟ ਹੁੰਦੀਆਂ ਨੇ ਬਾਹਰੋਂ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ ਵੀ ਇਹ ਕਿੱਥੋਂ ਦਾ ਬਈ, ਇਹ ਕਿੱਥੋਂ ਦਾ ਬਣਿਆ ਹੋਇਆ ਹੈਗਾ। ਉਹ ਤੁਹਾਨੂੰ ਸਾਰਾ ਕੁਝ ਆਪਾਂ ਅਗਲੀ ਵੀਡੀਓ ਦੇ ਵਿੱਚ ਇਹਦੇ ਨਾਲ ਕਲਿੱਪ ਪਾ ਦਾਂਗੇ ਵੀ ਉਹ 'ਚ ਦਿਖਾ ਦਿੰਦੇ ਆ ਤੁਹਾਨੂੰ।
ਉਹ ਦਿਖਾ ਦਿਓ। ਠੀਕ ਹੈ ਹੈਪੀ। ਜਾਂ ਹੈਪੀ ਵਰਤ ਦੇ ਕੋਲੇ ਪਈਆਂ ਨੇ, ਆਪਾਂ ਵੀਡੀਓ 'ਚ ਲੈ ਲੈਂਦੇ ਹਾਂ। ਹੈਪੀ ਦੱਸ।
ਆ ਜਿਵੇਂ ਹੁਣ ਪਟਾਸ਼ ਆ ਬਈ, ਤੁਹਾਨੂੰ ਜਿਵੇਂ ਆਪਾਂ ਮੌਜਿਕ ਦੀ ਰੈਕਮੈਂਡ ਕਰੀ ਸੀ, ਠੀਕ ਆ, ਵੀ ਮੌਜਿਕ ਦੀ ਬਈ ਬਹੁਤ ਵਧੀਆ ਪਟਾਸ਼ ਆਉਂਦੀ ਹੈ, ਠੀਕ ਆ। ਇਹ ਮੌਜਿਕ ਦੀ ਤੁਸੀਂ ਵਰਤਿਆ ਕਰੋ ਬਈ ਪਟਾਸ਼, ਇਹ ਨਾਲੇ 60% ਵਾਲੀ ਪਟਾਸ਼ ਵਰਤਿਆ ਕਰੋ ਬਈ ਜਿਹੜੀ ਆ ਹੈ।
ਇਹ ਕੈਨੇਡਾ ਵਾਲੀ ਆ, ਆਰਗੈਨਿਕ ਆਫ ਕੈਨੇਡਾ ਆ ਲਿਖਿਆ ਵਾ, ਕਰੀ ਸਿੱਧਾ।
ਹਾਂ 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 ਹਾਂ, ਇਹ ਬਾਈ ਜਿਹੜੀ ਹੁਣ ਕੰਟਰੀ ਦੇ ਵਿੱਚ ਇਹ ਮੰਗਾਈ ਹੁੰਦੀ ਆ, ਮੰਨ ਲਓ ਉੱਥੇ ਖਦਾਨਾਂ ਹੈਗੀਆਂ ਨੇ ਬਈ ਆਪਣੇ ਕੈਨੇਡਾ ਦੇ ਵਿੱਚ, ਕੈਨੇਡਾ ਦੇ ਵਿੱਚ ਪਟਾਸ਼ ਬਹੁਤ ਜ਼ਿਆਦਾ ਮਾਤਰਾ 'ਚ ਨਿਕਲਦਾ, ਇਹ ਕੈਨੇਡਾ ਦੇ ਵਿੱਚੋਂ ਬਈ ਉਹ ਕਰਾਇਆ ਹੋਇਆ।
ਆ ਜਾਰਾ ਦਾ ਆ ਗਿਆ।
ਹਾਂ, ਇਹ ਬਈ ਯਾਰਾ ਦਾ ਆ ਗਿਆ, ਠੀਕ ਆ। ਇਹ ਬਈ ਇਹ ਬਈ ਕੈਲਸ਼ੀਅਮ ਹੈਗਾ।
ਕੀ ਚੀਜ਼ ਹੈ ਇਹ?
ਹਾਂ, ਯਾਰਾ ਦਾ ਕੈਲਸ਼ੀਅਮ ਆ, ਯਾਰਾ ਕੈਲਸ਼ੀਅਮ ਦਾ, ਯਾਰਾ ਦਾ ਕੈਲਸ਼ੀਅਮ ਬਈ।
ਕੈਲਸ਼ੀਅਮ ਆ ਗਿਆ ਜਾਰਾ ਦਾ, ਜਾਰਾ ਲੀਵਾ।
ਇਹ ਬਈ ਨਾਰਵੇ ਤੋਂ ਕਰਾਇਆ ਹੋਇਆ ਇਹਨਾਂ ਨੇ ਇੰਪੋਰਟ, ਠੀਕ ਆ। ਇਹ ਚੀਜ਼ਾਂ ਬਈ ਜਿਹੜੀਆਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀਡੀਓ ਦੇ ਵਿੱਚ, ਇਹ ਬਈ ਬਾਹਰੋਂ ਇੰਪੋਰਟ ਹੁੰਦੀਆਂ ਨੇ, ਠੀਕ ਆ। ਬਾਕੀ ਇਹ ਜਿਹੜਾ ਕੈਲਸ਼ੀਅਮ ਆ ਬਈ, ਇਹਦੇ ਚ ਨਾ ਨਾਲ ਨਾਲ ਆਪਾਂ ਨੂੰ ਹਾਂ ਯਾਰਾ ਦਾ ਜਿਹੜਾ ਹੁਣ ਬਈ ਤੁਹਾਨੂੰ ਇੱਕ ਹੋਰ ਗੱਲ ਦੱਸਣਾ, ਜਿਵੇਂ ਹੁਣ ਆਪਾਂ ਬਈ ਆਹ ਉਹ ਤਾਂ ਚਲੋ ਆਪਾਂ ਵਰਤਿਆ ਟ੍ਰੋਪੀਕੋਟ ਦਾ, ਠੀਕ ਆ।
ਬਾਕੀ ਇਹ ਲੋਗੋ ਆ ਗਿਆ ਜਾਰਾ ਦਾ।
ਜਿਵੇਂ ਹੁਣ ਇਹ ਬਈ ਵਾਰਨ ਕੋਟਡ ਹੈ, ਠੀਕ ਆ, ਕੈਲਸ਼ੀਅਮ ਜਿਹੜਾ ਆਹ ਆਪਣਾ ICL ਦਾ ਬਈ ਇਹ, ਠੀਕ ਆ, ਇਹ ICL ਦਾ ਬਈ ਕੈਲਸ਼ੀਅਮ ਆ ਤੁਸੀਂ ਇੱਧਰ, ਹਾਂ ਹਾਂ, ਇਹ ICL ਦਾ ਕੈਲਸ਼ੀਅਮ ਆ ਬਈ।
ਆ ICL ਦਾ ਲੋਗੋ ਆ ਗਿਆ।
ਇਹ ਬਈ ਮੰਨ ਲਓ ਇਹਦੇ ਨਾਲ ਬੋਰਨ ਮਿਲ ਜਾਂਦਾ ਆਪਾਂ ਨੂੰ, ਠੀਕ ਆ। ਬੋਰਨ ਆਪਾਂ ਨੂੰ ਅਲੱਗ ਤੋਂ ਮੰਨ ਲਓ ਪਾਉਣ ਦੀ ਲੋੜ ਨਹੀਂ ਪੈਂਦੀ, ਠੀਕ ਆ। ਉਹ ਯਾਰਾ 'ਚ ਵੀ ਮਿਲਦਾ, ਉਹ ਦੂਸਰੇ 'ਚ ਆਉਂਦਾ ਗਾ।
ਇਹ ਗ੍ਰੈਨੂ ਫਾਰਮ ਥੱਲੇ ਸਿੱਟੇ ਕੰਮ ਕਰਦਾ।
ਹਾਂ, ਇਹ ਥੱਲੇ ਕੰਮ ਕਰਦਾ ਬਈ।
ਕਿੰਨੀ ਡੋਜ਼ ਹੈ ਇਹਦੀ ਕਿੱਲੇ ਦੀ?
ਇਹਦੀ ਕਿੱਲੇ ਦੀ ਬਈ 25 ਕਿਲੋ ਪੈਂਦਾ ਇਹ ਇੱਕ ਕਿੱਲੇ ਦੇ ਵਿੱਚ।
ਕੀ ਰੇਟ ਹੈ ਇਹਦਾ?
ਇਹਦਾ ਬਈ ਹੁਣ ICL ਦਾ ਥੋੜ੍ਹਾ ਜਿਹਾ ਰੇਟ ਵੱਧਦਾ ਗਾ, ਯਾਰਾ ਦਾ ਥੋੜ੍ਹਾ ਜਿਹਾ ਉਹ ਆ।
ਇਹਦਾ ਕੀ ਰੇਟ ਹੈਗਾ?
ਇਹਦਾ ਲਗਭਗ ਆਪਾਂ ਨੂੰ 1500 ਦਾ ਮਿਲਦਾ, ਕਿਤੇ 1450 ਦਾ ਮਿਲਦਾ 25 ਕਿਲੋ, ਉਹ ਲਗਭਗ ਆਪਾਂ ਨੂੰ 1300 1350 ਦਾ ਮਿਲ ਜਾਂਦਾ ਗਾ।
25 ਕਿੱਲੋ। ਇਹ ਥੋੜਾ ਜਿਹਾ ਕੋਸਟਲੀ ਹੈ।
ਹਾਂ, ਇਹ ਕੋਸਟਲੀ ਆ। ਬਾਕੀ ਬਈ ਹਾਂ, ਇਹ ਵੀ ਕੰਪਨੀ ਘੈਂਟ ਆ, ਇਹ ਵੀ ਪੂਰੀ ਸਿਰੇ ਦੀ ਕੰਪਨੀ ਆ।
ਬਾਕੀ ਇਹ ਵੀ ਕੰਪਨੀ ਘੈਂਟ ਹੈ, ਇਹ ਵੀ ਮਾੜੀ ਨਹੀਂ ਹੈਗੀ ਜਾਰਾ ਵੀ।
ਜੇ ਤੁਸੀਂ ਉਹ ਬਈ ਇਹਦਾ ਉਹ ਕਰੋਗੇ, ਇਹ ਇਜ਼ਰਾਈਲ ਦਾ, ਠੀਕ ਆ, ਇਜ਼ਰਾਈਲ ਕੈਮੀਕਲ ਲਿਮਟਿਡ ਹੈ ਇਹ। ਜੇ ICL ਦਾ ਆਪਾਂ ਪੂਰਾ ਉਹ ਕਰੀਏ ਇਜ਼ਰਾਈਲ।
ਅਜ਼ਰਾਇਲ ਨੂੰ ਸਾਰੇ ਜਾਣਦੇ ਆ, ਜਿਹੜੀ ਕਣਕ 'ਚ ਟੌਪ 'ਚ ਆ, ਕਣਕ ਪੈਦਾ ਕਰਨ 'ਚ ਅਜ਼ਰਾਇਲ ਆ ਉਹ ਕੰਟਰੀ।
ਹਾਂ ਹਾਂ ਹਾਂ, ਤੇ ਜੇ ਆਪਾਂ ਬਈ ਇਹਨੂੰ ਉਹ ਕਰੀਏ, ਇਹ ਨਾ ਬਈ ਉਹਨਾਂ ਨੇ ਮੰਨ ਲਓ ਇਹ ਚਾਈਨਾ ਉਹ ਕਰਦੀ ਹੈਗੀ, ਚਾਈਨਾ ਇਹ ਚੀਜ਼ ਨੂੰ ਇੰਪੋਰਟ ਕਰਦੀ ਹੈਗੀ, ਚਾਈਨਾ ਤੋਂ ਆਉਂਦਾ ਇਹ ਬਣ ਕੇ। ਤੇ ਇਹ ਬਈ ਪ੍ਰੋਡਕਟ ਜਿਹੜੇ ਬਾਹਰਲੇ ਨੇ ਪ੍ਰੋਡਕਟ ਇਹ ਬਹੁਤ ਚੰਗੇ ਹੁੰਦੇ ਨੇ। ਆਪਾਂ ਹੁਣ ਆਪਾਂ ਕਹਿੰਦੇ ਇਕੱਲਾ ਨਾਂ ਸੁਣ ਕੇ ਨਹੀਂ ਬਈ, ਜੇ ਆਪਾਂ ਇਹਨਾਂ ਦੇ ਕੰਮ ਦੇਖੇ ਨੇ ਵੀ ਆਪਾਂ ਨੂੰ ਚੰਗੇ ਲੱਗੇ ਨੇ।
ਕਿਉਂਕਿ ਕੋਈ ਵੀ ਕੰਪਨੀ ਵੀ ਬਾਹਰਲੀ, ਉਹਨੂੰ ਲਾਇਸੈਂਸ ਇੰਪੋਰਟ ਐਕਸਪੋਰਟ ਦਾ ਉਹ ਵੀ ਉਹਦਾ ਕੈਂਸਲ ਹੁੰਦਾ ਜੋ ਚੀਜ਼ ਨਕਲੀ ਭੇਜੋ।
ਜੇ ਹੁਣ ਆਪਾਂ ਇਹ ਕਰੀਏ ਬਈ, ਹੁਣ ਜਿਵੇਂ ਆਪਾਂ ਮੌਜਿਕ ਦੀ ਕਹਿ ਲਈਏ, ਮੌਜਿਕ ਦੇ ਚਲੋ ਕੁਝ ਪ੍ਰੋਡਕਟ ਚੰਗੇ ਆਉਂਦੇ ਨੇ, ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਆਪਾਂ ਵਰਤਦੇ ਹਾਂ, ਠੀਕ ਆ। ਪਰ ਇਹ ਨਹੀਂ ਹੁੰਦਾ ਵੀ ਮੌਜਿਕ ਦੇ ਸਾਰੇ ਪ੍ਰੋਡਕਟ ਚੰਗੇ ਹੋਣ। ਜਿਹੜੀ ਚੀਜ਼ ਕੰਪਨੀ ਦਾ ਜਿਹੜਾ ਪ੍ਰੋਡਕਟ ਚੰਗਾ ਬਈ ਆਪਾਂ ਨੂੰ ਤੁਹਾਨੂੰ ਦੱਸਤਾ। NPK ਵੀ ਤੁਹਾਨੂੰ ਤਾਂ ਹੀ ਦੱਸਿਆ ਸੀ, ਤਾਂ ਹੀ ਬਈ ਆਪਾਂ ਤੁਹਾਨੂੰ ਆਹ ਬਕਾਇਦਾ ਗੱਟੇ ਚੱਕ ਕੇ ਦਿਖਾਏ ਨੇ ਵੀ ਆਪਾਂ ਜੇ ਇਹ ਚੀਜ਼ ਵਰਤਦੇ ਆ ਬਈ ਤਾਂ ਹੀ ਤੁਹਾਨੂੰ ਵੀਡੀਓ ਦੇ ਵਿੱਚ ਦੱਸਦੇ ਆ। ਕੋਈ ਵੀ ਆਪਾਂ ਗੱਲ ਬਈ ਕਦੇ ਵੀ ਹਵਾ ਚੋਂ ਫੜ ਕੇ ਕੋਈ ਗੱਲ ਨਹੀਂ ਕੀਤੀ। ਜਿਹੜੀ ਚੀਜ਼ ਆਪਾਂ ਵਰਤਦੇ ਆ, ਫੰਗੀਸਾਈਡਾਂ ਦਾ ਵੀ ਜਦੋਂ ਤੁਹਾਨੂੰ ਦੱਸਾਂਗੇ ਵੀਡੀਓ ਬਣਾ ਕੇ ਵੀ ਬਕਾਇਦਾ ਤੁਹਾਨੂੰ ਦੱਸਾਂਗੇ ਵੀ ਆਹ ਪਏ ਨੇ ਫੰਗੀਸਾਈਡ ਆਪਣੇ ਜਿਹੜੇ ਕੀਤੇ ਹੋਏ ਨੇ, ਤਾਂ ਹੀ ਤੁਹਾਨੂੰ ਕਰਦਾ। ਬਾਕੀ ਬਈ ਇੱਕ ਥੋੜਾ ਜਿਹਾ ਇਹ ਦੇਖਿਆ ਕਰੋ ਵੀ ਇਹਦੇ ਨਾਲ ਆਪਾਂ ਨੂੰ ਹੋਰ ਕੀ ਮਿਲ ਰਿਹਾ। ਜਿਵੇਂ ਆਪਾਂ ਨੂੰ ਇਹਦੇ ਨਾਲ ਬੋਰਨ ਮਿਲ ਰਿਹਾ ਬਈ, ਅਲੱਗ ਤੋਂ ਪਾਉਣ ਦੀ ਲੋੜ ਨਹੀਂ ਪੈਣੀ। ਬਾਕੀ ਬਈ ਜਿਹੜੀ ਇਹਨਾਂ 'ਚ ਚੀਜ਼ ਆ ਤੁਹਾਨੂੰ ਹੋਰ ਦੱਸਾਂ।
ਹਾਂ, ਫਿਰ ਇਹ ਮਹਿੰਗਾ ਵੀ ਨਹੀਂ ਹੈਪੀ, ਜਿੰਨਾ ਕਿ ਮਹਿੰਗਾ ਓਨੇ ਚ ਬੋਰਨ ਵੀ ਹੈਗਾ।
ਹਾਂ, ਬਾਕੀ ਤੁਹਾਨੂੰ ਇੱਕ ਹੋਰ ਦੱਸਣਾ ਬਾਈ, ਇਹਦੇ ਨਾਲ ਆਪਾਂ ਨੂੰ ਨਾਈਟ੍ਰੋਜਨ ਮਿਲ ਜਾਂਦੀ ਹੈ 13.5%, ਠੀਕ ਆ।
ਹੂੰ
ਜੇ ਨਾਈਟ੍ਰੋਜਨ ਅਲੱਗ ਤੋਂ ਪਾਉਣ ਦੀ ਲੋੜ ਆਪਾਂ ਨੂੰ ਨਹੀਂ ਪੈਂਦੀ ਹੈਗੀ।
ਹੂੰ
ਜੇ ਆਪਾਂ ਗੱਲ ਕਰੀਏ, ਬੋਰਨ ਮਿਲ ਜਾਂਦਾ ਬਈ ਆਪਾਂ ਨੂੰ ਇਹਦੇ ਨਾਲ, ਠੀਕ ਆ, ਜਿਹੜੀ ਦੀ ਲੋੜ ਆ। ਚਲੋ ਆਪਾਂ ਨੂੰ ਕੈਲਸ਼ੀਅਮ ਤਾਂ ਇਹਦੇ ਚੋਂ, ਕੈਲਸ਼ੀਅਮ ਤਾਂ ਜਦੋਂ ਆਪਾਂ ਪਾਉਣੀ ਕੈਲਸ਼ੀਅਮ ਆ, ਕੈਲਸ਼ੀਅਮ ਤਾਂ ਆਪਾਂ ਨੂੰ ਇਹਦੇ ਤੋਂ ਮਿਲਣਾ ਹੀ ਮਿਲਣਾ ਹੈਗਾ, ਨਾਲ ਨਾਈਟ੍ਰੋਜਨ ਵੀ ਮਿਲ ਜਾਂਦਾ। ਤਾਂ ਇਹ ਕਹਿਣਾ ਵੀ ਤੁਸੀਂ ਬਈ ਜਿਹੜੀ ਚੰਗੀ ਚੀਜ਼ ਆ ਉਹਨੂੰ ਵਰਤਿਆ ਕਰੋ, ਚੰਗੀ ਚੀਜ਼ ਦੇ ਆਪਾਂ ਨੂੰ ਚੰਗੇ ਰਿਜ਼ਲਟ ਹੀ ਮਿਲਣਗੇ। ਬਾਕੀ ਜਿਹੜੇ ਕਹਿੰਦੇ ਸੀ ਬਈ ਉਹ ਆ ਵੀ ਤੁਸੀਂ ਦਿਖਾਇਆ ਵੀ ਕਰੋ, ਅਸੀਂ ਆਪਾਂ ਤਾਂ ਵੀਡੀਓ 'ਚ ਦਿਖਾਇਆ ਬਈ, ਇਹ 'ਚ ਹੋਰ ਕੋਈ ਗੱਲ ਨਹੀਂ ਹੈਗੀ ਦਿਖਾਉਣ ਵਾਲੀ।
ਠੀਕ ਹੈ ਹੈਪੀ, ਧੰਨਵਾਦ ਬਾਈ ਟਾਈਮ ਦਿੱਤਾ।
ਠੀਕ ਆ, ਤਾਂ ਧੰਨਵਾਦ ਬਈ ਸਾਰਿਆਂ ਨੂੰ।